ਕਹਿੰਦੇ ਏਜੰਸੀਆਂ ਦੇ ਬੰਦੇ ਹੋ ਤੁਸੀਂ, ਏਜੰਸੀਆਂ ਨੇ ਪਲਾਂਟ ਕੀਤਾ ਕਹਿੰਦੇ ਤੁਹਾਨੂੰ। ਦਿੱਲੀ ਤੋਂ ਫੋਨ ਆਉਣਾ ਭਾਈ ਸਾਨੂੰ, ਅਸੀਂ ਫਿਰ ਪਾਰਟੀ ਦਾ ਨਾਮ ਰੱਖਾਂਗੇ।
ਉਹ ਫੋਨ
ਕਿਹਦਾ ਫੋਨ ਆਉਣਾ ਤੁਹਾਨੂੰ? sukhbirbadal ਤਾਂ ਇੱਥੋਂ ਤੱਕ ਕਹਿੰਦੇ ਨੇ ਤੁਹਾਨੂੰ, ਕਹਿੰਦੇ faridkot ਤੋਂ ਇੱਕ MP ਜਿੱਤ ਗਿਆ, ਕਹਿੰਦੇ ਮੁੜ ਕੇ ਦਿਖਿਆ ਨਹੀਂ।
ਉਹਨੂੰ ਕਹੋ ਤੂੰ ਹੁਣ ਘਰੇ ਰਹਿਣਾ, ਤੈਨੂੰ ਕੋਈ ਬੁਲਾਉਂਦਾ ਨਹੀਂ, ਬਾਹਰ ਪ੍ਰੋਗਰਾਮ ਤੇ ਜਾਂਦਾ ਨਹੀਂ, ਤਾਂ ਨਹੀਂ ਤੈਨੂੰ ਪਤਾ, ਹਲਕੇ 'ਚ ਜਾ ਕੇ ਪੁੱਛ ਕੇ ਦੇਖ।
ਉਹ ਕਹਿੰਦੇ akalidal ਸੁੱਤਾ ਪਿਆ ਸੀ, ਹੁਣ ਜਾਗ ਗਿਆ akalidal.
ਸੁੱਤਾ ਹੀ ਰਹਿਣਾ ਹੈ, ਹੁਣ ਨਹੀਂ akalidal ਨੇ ਜਾਗਣਾ।
amritpalsingh ਹੋਣੀ 1 ਸਾਲ ਕਹਿੰਦੇ ਹੋਇਆ, 1 ਸਾਲ ਦੇ ਵਿੱਚ ਚੀਕਾਂ ਨਿਕਲੀਆਂ। akalidal ਦੇ ਵਿੱਚ ਤਾਂ ਕਹਿੰਦੇ ਇੰਨੇ ਬੰਦੇ ਨੇ ਜਿਨ੍ਹਾਂ ਨੇ 16-16 ਸਾਲ ਜੇਲ੍ਹ ਕੱਟੀ ਹੈ।
ਚੀਕਾਂ ਕਾਹਦੀਆਂ ਨਿਕਲ ਗਈਆਂ? ਹੁਣ ਜਿਹੜੇ ਉਹ ਅੰਦਰ ਸੀਗੇ, ਚਾਹੇ ਉਹ ਕਿੰਨੀ ਦੇਰ ਅੰਦਰ ਰਹੇ, ਉਹਨਾਂ ਨੇ ਕਦੇ ਜ਼ਮਾਨਤ ਨਹੀਂ ਲਾਈ ਆਪਣੀ।
BJP ਇਹਨਾਂ ਦੇ ਪਿੱਛੇ, ਕਹਿੰਦੇ BJP ਨੇ ਖਬਰਾਂ ਨਾਮ ਦੱਸਣਾ ਹੋਵੇ ਮੁੱਦਾ ਖਤਮ ਕਰਨ ਦੇ ਲਈ ਕਹਿੰਦੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਿਮਾਣਾ ਸਿੱਖ ਬਣ ਕੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ ਵੀ ਠੀਕ ਹੈ, ਸਾਰੀਆਂ ਗਲਤੀਆਂ ਮੰਨਦਾ ਜੀ ਮੈਂ।
ਮੈਂ ਨਾ ਜੀ ਇੱਕ ਗੱਲ ਦਾ, ਇਹ ਕਹਿੰਦਾ ਵੀ ਮੈਂ ਕੱਲ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਝੂਠ ਬੋਲ ਸਕਦਾ ਹਾਂ।
ਉਹ ਕਹਿੰਦੇ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਮਹਾਨ ਹੈ, ਕਹਿੰਦੇ ਠੀਕ ਹੈ, ਅਸੀਂ ਸਾਰੇ ਗੁਨਾਹ ਸਾਡੇ ਤੇ ਲੱਗਦੇ ਸੀ ਐਲੀਗੇਸ਼ਨ, ਕਹਿੰਦੇ ਝੋਲੀ ਪਾ ਲਏ।
ਗੱਲ ਤਾਂ ਮੰਨੀ ਨਹੀਂ ਅਕਾਲ ਤਖਤ ਸਾਹਿਬ ਦੀ, ਹੁਕਮ ਤਾਂ ਮੰਨਿਆ ਨਹੀਂ ਜਿਹੜਾ ਰਜ਼ਾਈਨ ਵਾਲਾ ਸੀ, ਅਸਤੀਫਾ ਤਾਂ ਦਿੱਤਾ ਨਹੀਂ। ਇਹ ਤਾਂ ਜਿਹੜੀ ਸੰਗਤ ਨੂੰ ਅਪੀਲ ਕਰਦੇ ਆ, ਕਹਿੰਦੇ ਜੀ ਮੱਥਾ ਟੇਕਣ ਨਾ ਜਾਇਓ ਸ਼ਹੀਦਾਂ ਦੇ, ਸਾਡੀ ਕਾਨਫਰੰਸ ਚ ਆਇਓ।
ਉਹ ਕਹਿੰਦੇ ਪਹਿਲਾਂ ਕਾਨਫਰੰਸ 'ਚ ਆ ਜਿਓ, ਕਹਿੰਦੇ ਦਿਖਾਵਾ ਨਾ ਕਰਿਓ, ਕਹਿੰਦੇ ਬਾਅਦ 'ਚ ਜਾਇਓ ਗੁਰਦੁਆਰੇ।
ਹਾਂ, ਦਿਖਾਵਾ ਹੁੰਦਾ ਜੀ ਮੱਥਾ ਟੇਕਣਾ।
simranjitsinghmann ਤੁਹਾਡੇ ਤੇ ਸਵਾਲ ਚੁੱਕ ਰਹੇ ਨੇ, amritpalsingh ਉਹਨਾਂ ਤੇ ਸਵਾਲ ਚੁੱਕ ਰਹੇ ਨੇ। ਉਹ ਕਹਿੰਦੇ ਸੰਤ ਜਰਨੈਲ ਸਿੰਘ ਨੇ ਜਿਹੜੀ ਲੜਾਈ ਚਲਾਈ ਸੀ, ਕਹਿੰਦੇ ਮੈਂ 40 ਸਾਲ ਤੋਂ ਲੜਾਈ ਲੜ ਰਿਹਾ। ਕਹਿੰਦੇ ਮੇਰਾ ਤਾਂ ਸਟੈਂਡ ਕਲੀਅਰ ਆ, ਕਹਿੰਦੇ ਮੈਂ ਤਾਂ ਖਾਲਿਸਤਾਨ ਦਾ ਰਾਸ਼ਟਰਪਤੀ ਬਣੂ।
ਫਿਰ ਲੈਣਾ ਸੀ ਜੀ ਖਾਲਿਸਤਾਨ, ਉਦੋਂ ਇਲੈਕਸ਼ਨ ਕਿਉਂ ਬਾਈਕਾਟ ਕੀਤਾ?
ਉਹ ਇਸੇ ਗੱਲ ਤੇ ਤੁਹਾਨੂੰ ਕਹਿ ਰਹੇ ਨੇ, ਕਹਿੰਦੇ ਜੇ ਖਾਲਿਸਤਾਨ ਦੀ ਗੱਲ ਕਰੋਗੇ ਮੈਂ ਨਾਲ ਆ, ਜੇ ਨਹੀਂ ਗੱਲ।
ਅਸੀਂ ਰੱਖਣਾ ਹੀ ਨਹੀਂ ਜੀ ਨਾਲ।
ਅਗਵਾਨ ਉਹਨਾਂ ਨੇ ਤਾਂ ਇਹ ਵੀ ਕਹਿਤਾ ਵੀ ਠੀਕ ਹੈ ਇਕੱਠੇ ਹੋ ਜਾਓ ਸਾਰੇ ਜੇ ਪੰਜਾਬ ਬਚਾਉਣਾ ਹੈ। ਉਹਦੇ ਵਿੱਚ ਬਾਦਲ ਆ ਸਕਦੇ ਨੇ ਜੇ ਇਕੱਠੇ ਹੋਣ ਦੀ ਗੱਲ ਹੋਵੇ ਮੰਨ ਲਓ।
ਮੈਂ ਇੱਕ ਗੱਲ ਦੱਸੋ ਜੀ, ਮੈਂ ਅਨੰਦਪੁਰ ਦੇ ਮਤੇ ਤੇ ਕਹਿ ਲਓ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ।
ਪਰ akalidal ਕਹਿੰਦਾ ਅਸੀਂ ਲੜਾਈ ਤਾਂ ਕਹਿੰਦੇ ਅਸੀਂ ਲੜ ਰਹੇ ਹਾਂ, ਅਸੀਂ ਲੜੀ ਆ ਪਹਿਲਾਂ ਤੋਂ ਲੈ ਕੇ, ਕਹਿੰਦੇ ਗਰਾਊਂਡ ਤਾਂ ਅਸੀਂ ਤਿਆਰ ਕੀਤਾ ਖੁਦ ਮੁਖਤਿਆਰੀ ਦਾ।
ਕਾਹਦੀ ਕਾਹਦੀ?
ਕਹਿੰਦੇ ਕਿਹੜੇ ਨੁਕਤਿਆਂ ਤੇ ਪਾਰਟੀ ਬਣਾਉਣ ਜਾ ਰਹੇ ਹੋ? ਕਿਹਾ ਤਾਂ ਇਹ ਵੀ ਜਾ ਰਿਹਾ, ਕਹਿੰਦੇ ਪਹਿਲਾ ਮਤਾ ਖਾਲਿਸਤਾਨ ਦਾ ਲੈ ਕੇ ਆਉਣਗੇ। amritpalsingh ਦੀ ਰਿਹਾਈ ਨੂੰ ਲੈ ਕੇ ਕੋਈ ਗੱਲ ਚੱਲੀ ਅੱਗੇ, ਵਧੀ ਅੱਗੇ ਕੋਈ ਗੱਲ? ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਪੰਜਾਬ ਦੇ ਉੱਪਰ ਜੇ ਗੱਲ ਕਰ ਲਈਏ ਤਾਂ ਕਲੇਮ ਹਮੇਸ਼ਾ ਤੋਂ akalidal ਨੇ ਕੀਤਾ, ਕਿਉਂਕਿ ਜਦੋਂ ਦਾ ਪੰਜਾਬ ਬਣਿਆ ਜਾਂ ਪੰਜਾਬੀ ਸੂਬੇ ਦੀ ਗੱਲ ਕਰ ਲਈਏ ਤਾਂ akalidal ਨੇ ਹੀ ਇਹ ਆਵਾਜ਼ ਚੁੱਕੀ ਸੀ। akalidal ਦੇ ਵਰਕਰਾਂ ਵੱਲੋਂ ਹੀ ਜਾਂ akalidal ਦੇ ਲੀਡਰਾਂ ਵੱਲੋਂ ਹੀ ਜੋ ਹੈ ਸਾਰਾ ਜੋ ਪੰਜਾਬ ਦਾ ਹੁਣ ਸਿਨੈਰੀਓ ਹੈ ਜਾਂ ਜੋ ਪੰਜਾਬ ਜਿਹਦੇ ਵਿੱਚ ਅਸੀਂ ਰਹਿੰਦੇ ਹਾਂ, 1966 ਦੇ ਵਿੱਚ ਜਿਹੜਾ ਪੰਜਾਬ ਬਣਿਆ ਤਾਂ akalidal ਨੇ ਹੀ ਇੱਥੇ ਲੜਾਈਆਂ ਲੜੀਆਂ। ਉਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਹੁਣ ਪੰਜਾਬ ਦੇ ਵਿੱਚ akalidal ਦੀ ਲੀਡਰਸ਼ਿਪ ਦੇ ਵਿੱਚ ਕਹਿ ਲਈਏ ਜਾਂ akalidal ਦੇ ਵਿੱਚ ਕਹਿ ਲਈਏ ਨਿਘਾਰ ਆਇਆ ਹੋਇਆ ਤੇ ਇੱਕ ਨਵਾਂ akalidal ਹੈ ਜਿਹੜਾ ਉਹ ਬਣਾਇਆ ਜਾ ਰਿਹਾ ਜਾਂ ਉਸ ਦਾ ਐਲਾਨ ਹੈ ਕੀਤਾ ਗਿਆ ਹੈ। faridkot ਤੋਂ MP Sarabjit Singh Khalsa ਤੇ khadoorsahib ਤੋਂ MP amritpalsingh ਹੋਣੀ ਜੋ ਹੈ ਨੇ ਇਹ akalidal ਬਣਾ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਸਰਬਜੀਤ ਸਿੰਘ ਖਾਲਸਾ, faridkot ਤੋਂ MP ਨੇ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਪਹਿਲਾ ਹੀ ਸਵਾਲ ਤੁਹਾਡਾ, ਵੀਡੀਓ ਬੜੀ ਵਾਇਰਲ ਕੀਤੀ ਜਾ ਰਹੀ ਹੈ, ਆਡੀਓ ਬੜੀ ਵਾਇਰਲ ਕੀਤੀ ਜਾ ਰਹੀ ਹੈ ਕਿ ਦਿੱਲੀ ਤੋਂ ਫੋਨ ਆਉਣਾ ਭਾਈ ਸਾਨੂੰ, ਅਸੀਂ ਫਿਰ ਪਾਰਟੀ ਦਾ ਨਾਮ ਰੱਖਾਂਗੇ।
ਉਹ ਫੋਨ ਇਲੈਕਸ਼ਨ ਕਮਿਸ਼ਨ ਵਾਲਿਆਂ ਦਾ ਆਉਣਾ।
ਕਿਹਦਾ ਫੋਨ ਆਉਣਾ ਤੁਹਾਨੂੰ? ਹੂੰ।
ਜਦੋਂ ਆਪਾਂ ਬਹੁਤ ਵਧੀਆ ਸਵਾਲ ਹੈ ਤੁਹਾਡਾ ਵੀ, ਚਲੋ ਲੋਕਾਂ ਨੂੰ ਅਸੀਂ ਵੀ, ਮੈਂ ਪਰਸਨਲੀ ਵੀ ਵੀਡੀਓ ਬਣਾ ਕੇ ਪਾਈ ਸੀ।
ਹਾਂਜੀ।
ਜਦੋਂ ਨਾ ਆਪਾਂ ਕਿਸੇ ਕੋਈ ਪਾਰਟੀ ਬਣਾਉਂਦੇ ਆ, ਪਾਰਟੀ ਵਾਸਤੇ ਨਾ ਇੱਕ ਨਾਮ ਨਹੀਂ ਹੁੰਦਾ ਬਈ ਅਸੀਂ ਆਹ ਨਾਮ ਤੁਹਾਨੂੰ ਦੇਤਾ, ਤੁਸੀਂ ਆਹੀ ਨਾਮ ਜੀ ਸਾਨੂੰ ਦਿਓ।
ਹਾਂਜੀ। ਹੂੰ। ਹਾਂਜੀ।
ਉਹ ਤੁਹਾਡੇ ਤੋਂ ਤਿੰਨ ਨਾਮ ਮੰਗਦੇ ਆ।
ਹੂੰ।
ਅਸੀਂ ਉਹਦੇ ਵਿੱਚ ਤਿੰਨ ਨਾਮ ਦਿੱਤੇ ਹੋਏ ਆ। ਉਹ ਤਿੰਨਾਂ ਦੇ ਵਿੱਚੋਂ ਦਿੱਲੀ ਚੋਣ ਕਮਿਸ਼ਨ ਨੂੰ ਦਿੱਤੇ ਆ।
ਹਾਂਜੀ।
ਉਹ ਦਿੱਲੀੋਂ ਚੋਣ ਕਮਿਸ਼ਨ ਚੋਂ ਹੁਣ ਜਿਹੜਾ ਸਾਨੂੰ ਨਾਮ ਆਊਗਾ, ਫੋਨ ਆਏਗਾ ਦਿੱਲੀ ਚੋਣ ਕਮਿਸ਼ਨ ਚੋਂ, ਉਹੀ ਰੱਖਣਾ ਪੈਣਾ।
ਹੂੰ।
ਮੈਂ ਤਾਂ ਕਿਹਾ ਸੀ ਵੀ ਦਿੱਲੀੋਂ ਫੋਨ ਆਉਣਾ, ਦਿੱਲੀੋਂ ਇਲੈਕਸ਼ਨ ਕਮਿਸ਼ਨ ਦਾ ਫੋਨ ਆਉਣਾ।
ਪਰ ਇਹਨੂੰ ਡੀਕੋਡ ਇਸ ਤਰੀਕੇ ਨਾਲ ਕੀਤਾ ਗਿਆ, ਕਹਿੰਦੇ
ਉਹ ਤਾਂ ਫਿਰ ਵਿਰੋਧੀ ਤਾਂ ਕਰਦੇ ਹੀ ਹੁੰਦੇ ਆ ਜੀ।
akalidal ਵੱਲੋਂ ਖਾਸ ਕਰਕੇ ਕਿਹਾ ਗਿਆ, ਕਹਿੰਦੇ BJP ਇਹਨਾਂ ਦੇ ਪਿੱਛੇ ਹੈ, ਕਹਿੰਦੇ BJP ਨੇ ਖਬਰਾਂ ਨਾਮ ਦੱਸਣਾ ਹੋਵੇ।
ਮੈਂ ਨਾ ਜੀ ਇੱਕ ਗੱਲ ਦਾ ਹੈਰਾਨ ਮੰਨਦਾ ਇਸ ਗੱਲ ਦੀ ਬਈ ਉਹ ਬੰਦੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰੀ BJP ਨਾਲ ਮਿਲ ਕੇ ਸਰਕਾਰ ਬਣਾ ਕੇ ਚਲਾਈ ਹੈ ਸਰਕਾਰਾਂ, ਤੇ ਅੱਜ ਕੀ ਹੋ ਗਿਆ 2 ਸਾਲਾਂ 'ਚ BJP ਨੂੰ ਕੀੜੇ ਪੈ ਗਏ, ਇਹ ਐ ਭੰਡਦੇ ਆ ਉਹਨੂੰ।
ਹੂੰ। ਹੂੰ। ਹੂੰ।
ਕੀ ਹੋ ਗਿਆ BJP ਨੂੰ?
ਹੂੰ।
ਇਹਨਾਂ ਵਾਸਤੇ, ਸਾਡੇ ਲਈ ਤਾਂ ਸ਼ੁਰੂ ਤੋਂ ਹੀ ਮਾੜੀ ਹੈ, ਅਸੀਂ ਤਾਂ ਅੱਜ ਵੀ ਮਾੜੀ।
ਹੂੰ।
ਇਹਨਾਂ ਵਾਸਤੇ, ਇਹਨਾਂ ਲਈ ਕੀ ਹੋ ਗਿਆ ਬਈ ਜਿਹੜਾ ਸਾਨੂੰ ਇਹ ਕਹਿ ਰਹੇ ਆ ਜੀ ਇਹਨਾਂ ਦੇ ਤਾਲੁਕਾਤ ਆ, ਤੁਸੀਂ ਚਾਰ ਚਾਰ ਵਾਰੀ ਸਰਕਾਰ ਚਲਾ ਲਈ।
ਹੂੰ। ਪਰ ਉਹ ਕਹਿੰਦੇ ਜਦੋਂ ਤੱਕ ਸਾਡੇ ਤਾਲੁਕਾਤ ਰਹੇ ਨੇ, ਕਹਿੰਦੇ ਅਸੀਂ ਗੱਲਾਂ ਕਰਦੇ ਰਹੇ ਹਾਂ, ਕਿਸਾਨ ਅੰਦੋਲਨ ਦੇ ਵਿੱਚ ਕਹਿੰਦੇ ਸਾਨੂੰ ਸਹੀ ਨਹੀਂ ਲੱਗਿਆ, ਤਾਂ ਉਸ ਤੋਂ ਬਾਅਦ ਕਹਿੰਦੇ ਅਸੀਂ ਅਲਾਇੰਸ ਤੋੜਤਾ।
ਬਾਈ ਜੀ ਇਹਨਾਂ ਨੇ ਬਹੁਤ ਜ਼ੋਰ ਲਾਇਆ ਇਲੈਕਸ਼ਨਾਂ ਵੇਲੇ ਵੀ ਸਾਡੇ ਨਾਲ ਸਮਝੌਤਾ ਕਰ ਲੈ BJP, ਇਹਨਾਂ ਨਾਲ ਕੀਤਾ ਹੀ ਨਹੀਂ।
sukhbirbadal ਤਾਂ ਇੱਥੋਂ ਤੱਕ ਕਹਿੰਦੇ ਨੇ ਤੁਹਾਨੂੰ, ਕਹਿੰਦੇ faridkot ਤੋਂ ਇੱਕ MP ਜਿੱਤ ਗਿਆ, ਕਹਿੰਦੇ ਮੁੜ ਕੇ ਦਿਖਿਆ ਨਹੀਂ।
ਬਾਈ ਜੀ 6 ਮਹੀਨੇ ਚ ਰਿਕਾਰਡ ਹੈ ਪੰਜਾਬ ਦੇ ਵਿੱਚ 5 ਕਰੋੜ ਰੁਪਈਆ ਆਉਂਦਾ ਹੈ ਇੱਕ ਸਾਲ ਦਾ MP ਨੂੰ। 6 ਮਹੀਨੇ ਚ 5 ਦਾ 5 ਕਰੋੜ ਵੰਡਤਾ ਪਿੰਡਾਂ ਚ, 5 ਕਰੋੜ ਵੰਡਤਾ, 5 ਕਰੋੜ ਰੁਪਈਆ 6 ਮਹੀਨੇ ਚ ਵੰਡਤਾ ਮੈਂ।
6 ਮਹੀਨੇ 'ਚ 5 ਕਰੋੜ ਵੰਡ ਚੁੱਕੇ ਨੇ। ਹੂੰ। ਹੂੰ।
ਹਲਕੇ 'ਚ ਹੀ ਹੁੰਦਾ ਹੈ। ਉਹਨੂੰ ਕਹੋ ਤੂੰ ਹੁਣ ਘਰੇ ਰਹਿਣਾ, ਤੈਨੂੰ ਕੋਈ ਬੁਲਾਉਂਦਾ ਨਹੀਂ, ਬਾਹਰ ਪ੍ਰੋਗਰਾਮ ਤੇ ਜਾਂਦਾ ਨਹੀਂ, ਤਾਂ ਨਹੀਂ ਤੈਨੂੰ ਪਤਾ, ਹਲਕੇ 'ਚ ਜਾ ਕੇ ਪੁੱਛ ਕੇ ਦੇਖ।
ਉਹ ਕਹਿੰਦੇ akalidal ਸੁੱਤਾ ਪਿਆ ਸੀ, ਹੁਣ ਜਾਗ ਗਿਆ akalidal.
ਸੁੱਤਾ ਹੀ ਰਹਿਣਾ ਹੈ, ਹੁਣ ਨਹੀਂ akalidal ਨੇ ਜਾਗਣਾ, ਲੰਘ ਗਿਆ ਸਮਾਂ ਜਾਗਣ ਵਾਲਾ। ਮਹਾਰਾਜ ਦੀ ਬੇਅਦਬੀ ਕਰਕੇ ਤੁਸੀਂ ਹੁਣ ਇਹ ਨਹੀਂ ਕਹਿ ਸਕਦੇ ਵੀ ਅਸੀਂ ਜਾਗਾਂਗੇ, ਗਿਆ ਸਮਾਂ ਜਾਗਣ ਵਾਲਾ।
ਉਹ ਕਹਿੰਦੇ ਬੇਅਦਬੀ ਦਾ ਇਸ਼ੂ ਰਿਹਾ ਕਹਿੰਦੇ ਹੁਣ ਤੱਕ, ਕਹਿੰਦੇ ਠੀਕ ਹੈ ਮੈਂ ਤਾਂ ਮੁੱਦਾ ਖਤਮ ਕਰਨ ਦੇ ਲਈ ਕਹਿੰਦੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਿਮਾਣਾ ਸਿੱਖ ਬਣ ਕੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ ਵੀ ਠੀਕ ਹੈ ਸਾਰੀਆਂ ਗਲਤੀਆਂ ਮੰਨਦਾ ਜੀ ਮੈਂ।
ਬਾਈ ਜੀ ਜੋ ਮਰਜ਼ੀ ਕਹਿ ਲਵੇ, ਇਹ ਮੰਨਿਆ ਹੈ ਨਾ ਵੀ ਮੈਂ ਕੀਤੀ ਹੈ, ਇਹ ਤਾਂ ਇਹਦਾ ਬਸ ਨਹੀਂ ਚੱਲਦਾ ਬਈ ਇਹਨਾਂ ਵਿੱਚੋਂ ਟੱਚ ਦਿੰਦਾ ਗੱਲ ਦਾ ਵੀ ਮੈਂ ਝੂਠ ਬੋਲਿਆ ਸੀ ਵਿੱਚ ਨੂੰ, ਇਹ ਵੀ ਕਹਿੰਦਾ। ਮਤਲਬ ਤੁਸੀਂ ਇਹਨਾਂ ਦੀ ਮਾਨਸਿਕਤਾ ਦੇਖੋ ਇਸ ਬੰਦੇ ਦੀ, ਬਈ ਇਹ ਕਹਿੰਦਾ ਵੀ ਮੈਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਝੂਠ ਬੋਲ ਸਕਦਾ ਹੈ, ਬਈ ਮੇਰੀ ਇਹੋ ਜਿਹੀ ਮਾਨਸਿਕਤਾ ਹੈ। ਲੋਕਾਂ ਦਾ ਜਿੱਦਾਂ ਦੋਵਾਂ ਦਾ ਰੌਲਾ ਹੁੰਦਾ ਨਾ, ਉਹ ਜਾ ਕੇ ਨੇਮ ਚੱਕਦੇ ਐ ਤਾਂ ਦੂਜਾ ਬੰਦਾ ਵਿਸ਼ਵਾਸ ਕਰ ਲੈਂਦਾ ਹੈ ਬਈ ਯਾਰ ਹੁਣ ਮਹਾਰਾਜ ਦੇਖੂਗਾ।
ਉਹ ਕਹਿੰਦੇ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਮਹਾਨ ਹੈ, ਕਹਿੰਦੇ ਠੀਕ ਹੈ ਅਸੀਂ ਸਾਰੇ ਗੁਨਾਹ ਸਾਡੇ ਤੇ ਲੱਗਦੇ ਸੀ, ਐਲੀਗੇਸ਼ਨ ਕਹਿੰਦੇ ਝੋਲੀ ਪਾ ਲਏ।
ਗੱਲ ਤਾਂ ਮੰਨੀ ਨਹੀਂ ਅਕਾਲ ਤਖਤ ਸਾਹਿਬ ਦੀ, ਹੁਕਮ ਤਾਂ ਮੰਨਿਆ ਨਹੀਂ ਜਿਹੜਾ ਰਜ਼ਾਈਨ ਵਾਲਾ ਸੀ, ਅਸਤੀਫਾ ਤਾਂ ਦਿੱਤਾ ਨਹੀਂ। ਕੀ ਮਤਲਬ ਇਹ ਇਕੱਲਾ ਕਹਿਣ ਨਾਲ ਹੀ ਮਹਾਨ ਹੋ ਗਿਆ?
ਕਾਰਨ ਕੀ ਮੰਨਦੇ ਹੋ ਜਥੇਦਾਰਾਂ ਦੇ ਨਾਲ ਜਿਸ ਤਰੀਕੇ ਦਾ ਸਾਰਾ ਮਾਹੌਲ ਚੱਲ ਰਿਹਾ, ਤੁਹਾਨੂੰ ਪਤਾ ਹੀ ਆ akalidal ਵਰਸਸ ਜਥੇਦਾਰ ਹੋਇਆ ਪਿਆ।
ਬਿਲਕੁਲ ਹੋਇਆ ਪਿਆ ਜੀ। ਇਹਨਾਂ ਨੇ ਹੁਣ ਦੇਖੋ ਨਾ ਤੁਸੀਂ ਸਾਰਾ ਕੁਝ ਉੱਥੇ ਮੰਨ ਕੇ ਆਏ ਆ। ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇਹ ਹੈ ਵੀ ਇਹਨਾਂ ਨੇ ਜਿਹੜੀ ਮਹਾਰਾਜ ਦੀ ਗੱਲ ਕਬੂਲੀ ਹੈ ਨਾ, ਇਸ ਤੋਂ ਮਾੜਾ ਕੁਝ ਨਹੀਂ ਹੋ ਸਕਦਾ। ਮੈਂ ਕਹਿੰਦਾ ਵੀ ਜੇ ਸਰਦਾਰਾਂ 'ਚ, ਸਿੱਖਾਂ 'ਚ, ਪੰਜਾਬੀਆਂ 'ਚ ਗੈਰਤ ਹੈ ਤਾਂ ਜਿਹਨੂੰ ਮਰਜ਼ੀ ਹੋਰ ਮੂੰਹ ਲਾ ਲਿਓ, ਵੋਟ ਪਾ ਦਿਓ, ਇਹਨਾਂ ਨੂੰ ਵੋਟ ਨਾ ਪਾਇਓ।
ਪਰ ਜਸਵੀਰ ਸਿੰਘ ਰੋਡੇ ਤੁਹਾਡੇ ਨਾਲ ਸੀ ਜਦੋਂ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕੈਂਪੇਨ ਕੀਤੀ, ਸਾਰਾ ਕੁਝ ਕੀਤਾ, ਉਹਨਾਂ ਦੀ ਵੀ ਇੱਕ ਕਲਿੱਪ ਵਾਇਰਲ ਹੋ ਰਹੀ ਆ, ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਤਾਂ ਕਿਸੇ ਦੀ ਗੱਲ ਮੰਨਦੇ ਹੀ ਨਹੀਂ, ਕਹਿੰਦੇ ਤੁਹਾਨੂੰ ਵੀ ਕਹਿੰਦੇ ਇੰਨੀ ਨੌਲੇਜ ਨਹੀਂ ਹੈ, ਉਹ ਸਾਫ਼ ਤੌਰ ਤੇ ਕਹਿੰਦੇ ਨੇ।
ਹਾਂਜੀ ਹਾਂਜੀ, ਮੰਨਦੇ ਨੇ। ਹਾਂ, ਮੈਂ ਜੀ ਸਾਰੀ ਸਿਆਸਤ ਤੇ ਦੇਖੀ ਹੈ, 12 ਸਾਲ ਦਾ ਸੀ ਉਦੋਂ ਤੇ ਮੇਰੇ ਮਦਰ MP ਸੀ, ਮੈਂ ਆਹੀ ਕੁਝ ਦੇਖਿਆ ਹੈ। ਮਤਲਬ ਗੱਲ ਇਹ ਹੈ ਜੀ, ਮੈਂ ਨਾ ਅਸਲ ਗੱਲ ਨਾ ਮੈਂ ਕੁਝ ਕਹੂੰਗਾ ਨਾ, ਗੱਲ ਬਹੁਤ ਦੂਰ ਜਾਊਗੀ।
ਉਹ ਕਹਿੰਦੇ ਸ਼ਹੀਦ ਪਰਿਵਾਰ ਚੋਂ।
ਮੈਂ ਫਿਰ ਵੀ ਰਿਸਪੈਕਟ ਕਰਦਾ ਵੱਡਿਆਂ ਦੀ, ਕਹਿ ਲੈਣ ਦੇ ਜੀ, ਚਲੋ ਕੋਈ ਨਹੀਂ, ਜਦੋਂ ਸਮਾਂ ਆ ਗਿਆ ਫਿਰ ਮੈਂ ਵੀ ਕਹਿ ਦੂੰਗਾ।
ਪਰ ਉਹ ਤਾਂ ਕਹੀ ਜਾਂਦੇ ਨੇ। ਕੀ ਲੱਗਦਾ ਹੈ akalidal, ਤੁਸੀਂ ਹੁਣ ਮੋਢੀ ਜੋ ਤੁਸੀਂ ਹੋ, ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਅੰਮ੍ਰਿਤਪਾਲ ਸਿੰਘ ਧੰਤਰ ਨੇ, ਤਾਂ ਲੱਗਦਾ ਕਿ ਇਹ ਕਿਹੜੇ ਨੁਕਤਿਆਂ ਤੇ ਪਾਰਟੀ ਬਣਾਉਣ ਜਾ ਰਹੇ ਹੋ?
ਹਾਂਜੀ ਹਾਂਜੀ,
ਕਿਹਾ ਤਾਂ ਇਹ ਵੀ ਜਾ ਰਿਹਾ, ਕਹਿੰਦੇ ਸੋਸ਼ਲ ਮੀਡੀਆ ਤੇ ਹੀ ਵਾਇਰਲ ਕੀਤਾ ਜਾ ਰਿਹਾ, ਮੈਂ ਨਹੀਂ ਕਹਿ ਰਿਹਾ ਆਪਣੇ ਕੋਲੋਂ, ਕਹਿੰਦੇ ਪਹਿਲਾ ਮਤਾ ਖਾਲਿਸਤਾਨ ਦਾ ਲੈ ਕੇ ਆਉਣਗੇ।
ਕੋਈ ਨਹੀਂ ਜੀ, ਉਹ ਅਸੀਂ ਮੈਂ ਵੀ ਤਾਂ ਕਹਿੰਦਾ ਵੀ ਮੈਂ ਕੋਈ ਵਿਰੋਧ ਥੋੜੀ ਕਰਦਾ ਖਾਲਿਸਤਾਨ ਦਾ। ਜੇ ਲੋਕੀ ਇਹ ਚਾਹਣਗੇ ਆਉਣ ਵਾਲੇ ਸਮੇਂ ਦੇ ਵਿੱਚ ਬਈ ਜੀ ਬਈ ਤੁਸੀਂ ਜੋ ਲੋਕੀ ਸੰਗਤ ਕਹੂਗੀ, ਅਸੀਂ ਤਾਂ ਲੋਕਾਂ ਜੋ ਲੋਕਾਂ ਦੀ ਡਿਮਾਂਡ ਹੋਊਗੀ ਅਸੀਂ ਤਾਂ ਉਹ ਕਰ ਲੈਣਾ।
ਪਰ ਹੁਣ ਸਵਾਲ ਉੱਠ ਰਹੇ ਨੇ, ਕਹਿੰਦੇ amritpalsingh ਪਹਿਲਾਂ ਲੜਦੇ ਰਹੇ ਖਾਲਿਸਤਾਨ ਦੇ ਨਾਮ ਤੇ, NSA ਲੱਗ ਗਿਆ, ਸਾਰਾ ਕੁਝ ਹੋ ਗਿਆ, ਕਹਿੰਦੇ ਹੁਣ ਪਿੱਛੇ ਹੋ ਗਏ, ਕਹਿੰਦੇ ਸਿਆਸਤ ਖੜੀ ਕਰਨੀ ਸੀ।
ਹਾਂ, ਉਹਨਾਂ ਦਾ ਤਾਂ ਕੋਈ ਬਿਆਨ ਹੀ ਨਹੀਂ ਐਸਾ ਆਇਆ, ਉਹਨਾਂ ਨੇ ਕਿਹੜਾ ਬਿਆਨ ਦੇਤਾ?
ਉਹਨਾਂ ਦੇ ਮਾਤਾ ਜੀ ਨੇ ਕਿਹਾ ਵੀ ਅਸੀਂ ਖਾਲਿਸਤਾਨ ਦੀ ਸਪੋਰਟ ਨਹੀਂ ਕਰਦੇ, ਉਹਨਾਂ ਦੇ ਪਰਿਵਾਰ akalidal ਹੀ ਸਵਾਲ ਚੱਕ ਰਿਹਾ, ਕਹਿੰਦੇ ਪਹਿਲਾਂ ਖਾਲਿਸਤਾਨ ਖਾਲਿਸਤਾਨ ਕਰੀ ਗਏ, ਹੁਣ ਕਹਿੰਦੇ ਖਾਲਿਸਤਾਨ ਤੋਂ ਪਿੱਛੇ ਹੋ ਗਏ।
ਹਾਂ, ਇਹ ਮੈਂ ਇਸ ਬਾਰੇ ਪਰਿਵਾਰਕ ਮਸਲੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਾਂ,
ਉਹਨਾਂ ਨੇ ਤਾਂ ਇਹ ਵੀ ਕਿਹਾ, sukhbirbadal ਦੀ ਤੁਸੀਂ ਸੁਣੀ ਹੋਣੀ ਆ ਸਪੀਚ ਜਿਹਦੇ ਵਿੱਚ ਤੁਹਾਨੂੰ ਬੋਲੇ, ਉਹ ਕਹਿੰਦੇ 1 ਸਾਲ ਦੇ ਵਿੱਚ ਚੀਕਾਂ ਨਿਕਲ ਗਈਆਂ।
ਕਿ ਕਿਸ ਤਰ੍ਹਾਂ
amritpalsingh ਹੋਣੀ 1 ਸਾਲ ਕਹਿੰਦੇ ਹੋਏ ਆ, 1 ਸਾਲ ਦੇ ਵਿੱਚ ਚੀਕਾਂ ਨਿਕਲੀਆਂ। akalidal ਦੇ ਵਿੱਚ ਤਾਂ ਕਹਿੰਦੇ ਇੰਨੇ ਬੰਦੇ ਨੇ ਜਿਨ੍ਹਾਂ ਨੇ 16-16 ਸਾਲ ਜੇਲ੍ਹ ਕੱਟੀ ਆ।
ਬਾਈ ਜੀ, ਹੁਣ ਅੰਦਰ ਹੀ ਹੈ, ਚੀਕਾਂ ਕਾਹਦੀਆਂ ਨਿਕਲ ਗਈਆਂ? ਹੁਣ ਜਿਹੜੇ ਉਹ ਅੰਦਰ ਸੀਗੇ, ਚਾਹੇ ਉਹ ਕਿੰਨੀ ਦੇਰ ਅੰਦਰ ਰਹੇ ਆ, ਉਹਨਾਂ ਨੇ ਕਦੇ ਜ਼ਮਾਨਤ ਨਹੀਂ ਲਾਈ ਆਪਣੀ।
ਹੂੰ ਹੂੰ
ਐਫਰਟ ਤਾਂ ਬਾਹਰ ਆਉਣ ਦਾ, ਚਾਹੇ ਕੋਈ ਵੀ ਬੰਦਾ ਅੰਦਰ ਸੀ, ਐਫਰਟ ਤਾਂ ਸਾਰੇ ਹੀ ਕਰਦੇ ਆ ਨਾ।
ਹੂੰ ਹੂੰ
ਅੱਜ ਤੱਕ akalidal ਦੇ ਜਿੰਨੇ ਬੰਦੇ ਰਹੇ ਆ, ਉਹਨਾਂ ਨੇ ਜ਼ਮਾਨਤਾਂ ਨਹੀਂ ਕਰਾਈਆਂ ਮੁੜ ਕੇ।
ਹੂੰ
ਉਹੀ ਐਫਰਟ ਅੰਮ੍ਰਿਤਪਾਲ ਕਰਦੇ ਜ਼ਮਾਨਤ ਦਾ। ਹੁਣ ਅਸੀਂ ਕੀ ਕਹੀਏ ਵੀ ਸਰਕਾਰ ਨੇ ਬੰਦ ਕਰਤਾ, ਸਾਡੇ ਨਾਲ ਧੱਕਾ ਕਰ ਲਿਆ, ਤਾਂ ਅਸੀਂ ਜੀ ਹੁਣ ਸਰਕਾਰ ਦੇ ਹੋ ਗਏ, ਅਸੀਂ ਆਵਾਜ਼ ਚੱਕਾਂਗੇ ਬਾਹਰ ਆ ਕੇ, ਚੱਕਣਗੇ ਉਹ।
ਹੂੰ ਹੂੰ ਕੀ ਲੱਗਦਾ ਤੁਹਾਡੇ ਤੇ ਕਟਾਕਸ਼ ਹੀ ਕਰ ਰਹੇ ਨੇ ਇਕੱਲਾ ਉਹ?
ਹੈ ਨਹੀਂ ਜੀ, ਕੀ ਕਰਨ ਉਹ, ਉਹਨਾਂ ਨੂੰ ਪਤਾ ਵੀ ਇਹੀ ਬੰਦਾ ਹੈ, ਦੋ ਜਣੇ ਆ ਇਹ ਬਸ, ਹੋਰ ਤਾਂ ਹੈ ਨਹੀਂ ਨਾ ਕੋਈ।
ਹੂੰ ਹੂੰ ਸੁਖਵਿੰਦਰ ਸਿੰਘ ਅਗਵਾਨ ਉਹਨਾਂ ਦੀ ਤੁਸੀਂ ਗੱਲ ਕੀਤੀ, ਉਹਨਾਂ ਦੀ ਮੈਂ interview ਸੁਣ ਰਿਹਾ ਸੀ, ਉਹ ਕਹਿੰਦੇ ਜਿਹੜਾ ਵੀ ਸਾਡੇ ਨਾਲ ਜਾਂ ਸਿੱਖ ਜਿਹੜੀਆਂ ਮੰਗਾਂ ਨੇ ਜਿਹੜਾ ਉਹ ਮੰਨੂਗਾ, ਕਹਿੰਦੇ ਉਹਦੇ ਨਾਲ ਸਾਡਾ ਸਮਝੌਤਾ ਹੋ ਸਕਦਾ।
ਹਾਂਜੀ।
ਉਹ ਕਹਿੰਦੇ ਈਵਨ ਕਿ ਉਹਨਾਂ ਨੇ ਇਹ ਵੀ ਕਹਿਤਾ, ਕਹਿੰਦੇ ਭਾਵੇਂ congress ਹੋਵੇ ਟੇਬਲ ਟਾਕ ਕਰ ਸਕਦੇ ਹਾਂ ਅਸੀਂ।
ਹਾਂ, ਨਹੀਂ ਜੀ, ਦੇਖੋ ਜਿਹੜੀ congress ਹੈ ਨਾ, ਉਹਨਾਂ ਤਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਸਾਰਾ ਕੁਝ, ਉਹਨਾਂ ਨਾਲ ਤਾਂ ਆਪਾਂ ਕਿਵੇਂ ਸਾਂਝ ਪਾ ਸਕਦੇ?
ਤੁਸੀਂ ਕੀ ਕਹਿੰਦੇ ਹੋ? BJP ਨਾਲ ਹੈ?
ਨਹੀਂ ਜੀ, BJP ਨਾਲ ਵੀ ਨਹੀਂ। ਨਹੀਂ,
ਸਾਂਝ ਕਿਹਦੇ ਨਾਲ ਰੱਖੋਗੇ? ਇੱਕ ਪਾਸੇ ਤਾਂ congress ਹੈ ਆਪੋਜੀਸ਼ਨ ਦੇ ਵਿੱਚ, ਇੱਕ ਪਾਸੇ BJP ਸਰਕਾਰ ਦੇ ਵਿੱਚ ਹੈ।
ਸਾਂਝ ਜੀ ਦੇਖੋ, ਸਾਂਝ ਤਾਂ ਅਸੀਂ ਸਾਂਝ ਕਿਉਂ ਰੱਖਣੀ, ਅਸੀਂ ਆਪਣਾ ਹੀ ਵਰਕ ਕਰਾਂਗੇ ਜੀ।
ਨਹੀਂ, ਪੰਜਾਬ ਦੇ ਵਿੱਚ ਤਾਂ ਤੁਸੀਂ ਮੰਨ ਲਓ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਬਣ ਜਾਂਦੀ ਆ, ਬੈਠਣਾ ਤਾਂ ਤੁਹਾਨੂੰ ਪੈਣਾ ਸੈਂਟਰ ਦੇ ਨਾਲ, ਭਾਵੇਂ congress ਹੋਵੇ ਭਾਵੇਂ BJP ਹੋਵੇ।
ਹਾਂ, ਹਾਂ, ਚਾਹੇ ਕੋਈ ਹੋਵੇ, ਪਰ ਉਹ ਸਾਂਝ ਨਹੀਂ ਨਾ ਹੁੰਦੀ ਵੀ ਸਾਡੀ ਉਹਨਾਂ ਨਾਲ ਸਾਂਝ ਹੈ।
ਸਮਝੌਤਾ ਹੋ ਸਕਦਾ ਮੰਗਾਂ ਤੇ।
ਨਹੀਂ, ਮੰਗਾਂ ਤਾਂ ਅਸੀਂ ਕਹਿਣੀਆਂ ਹੀ ਹੈ ਜੀ।
ਹੂੰ
ਹੁਣ BJP ਨਾਲ bhagwantmann ਦੀ ਕਿਹੜਾ ਕੋਈ ਸਾਂਝ ਹੈ, ਪਰ ਜੋ ਪੰਜਾਬ ਦੀਆਂ ਮੰਗਾਂ ਹੈ, ਡਿਮਾਂਡ ਹੈ, ਉਹ ਤਾਂ ਕਹਿਣੀਆਂ ਹੀ ਹੈ ਨਾ, ਮੰਨਣੀ ਨਾ ਮੰਨਣੀ ਉਹਨਾਂ ਦੀ ਗੱਲ ਹੈ।
ਹੂੰ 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 ਸੁਖਵਿੰਦਰ ਅਗਵਾਨ ਉਹਨਾਂ ਨੇ ਇਹ ਵੀ ਕਿਹਾ, ਉਹ ਕਹਿੰਦੇ ਸੂਬਾ ਸਰਕਾਰ ਸਾਨੂੰ ਤੰਗ ਕਰ ਸਕਦੀ ਹੈ, ਚੁੱਕ ਸਕਦੀ ਹੈ ਮਾਘੀ ਕਾਨਫਰੰਸ ਤੋਂ ਪਹਿਲਾਂ।
ਤੁਹਾਨੂੰ ਲੱਗਦਾ ਇਹੋ ਜਿਹਾ ਕੁਝ?
ਨਹੀਂ, ਐਵੇਂ ਤਾਂ ਨਹੀਂ ਹੈ ਜੀ, ਕਾਨਫਰੰਸ ਕਰਨੀ ਹੈ, ਕੋਈ ਐਸੀ ਗੱਲ ਤਾਂ ਨਹੀਂ ਹੈ ਵੀ ਕਰਨੀ ਅਸੀਂ।
ਹੂੰ
ਹੱਕ ਹੈ ਜੀ, ਇਹ ਤਾਂ ਡੈਮੋਕ੍ਰੇਸੀ ਹੈ, ਕਿਸੇ ਦੇ ਖਿਲਾਫ ਜਾ ਕੇ ਮੁਜ਼ਾਹਰਾ ਥੋੜੀ ਕਰਨਾ ਹੈ ਉੱਥੇ।
ਹੂੰ ਹੂੰ
ਉੱਥੇ ਤਾਂ ਕਾਨਫਰੰਸ ਕਰਨੀ ਹੈ, ਜਿੱਥੇ ਬਾਕੀ ਕਰਨਗੇ ਉੱਥੇ ਅਸੀਂ ਕਰਨੀ ਹੈ।
ਹੂੰ ਮੈਂ ਪਹਿਲਾਂ ਤੁਹਾਡੇ ਨਾਲ ਜਦੋਂ interview ਕੀਤੀ ਸੀ, ਤੁਸੀਂ ਕਿਹਾ ਸੀ rahulgandhi ਵਧੀਆ ਬੰਦਾ, ਮੈਨੂੰ ਵਧੀਆ ਲੱਗਦਾ।
ਹਾਂ,
ਵਿਰਸਾ ਸਿੰਘ ਵਲਟੋਹਾ ਨੇ ਉਹਦੇ ਉੱਪਰ ਲਿਖ ਕੇ ਪਾਇਆ ਸੀ interview ਦੇ ਉੱਪਰ ਵੀ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਤੁਹਾਡੀ।
ਮੈਂ ਜੀ ਉਹਨਾਂ ਦਾ ਵਲਟੋਹਾ ਸਾਹਿਬ ਦਾ ਕੀ ਹੈ ਜੀ, ਬਸ ਤੁਹਾਨੂੰ ਪਤਾ ਹੀ ਹੈ।
ਹੂੰ
ਬਾਕੀ ਜਿਹੜੀ ਮੈਂ ਇਹ ਗੱਲ ਨਹੀਂ ਸੀ, ਮਤਲਬ ਇਹ ਹੈ ਵੀ ਜਿਵੇਂ ਉਹਦਾ ਨੇਚਰ ਹੈ, ਸੁਭਾਅ ਹੈ, ਠੀਕ ਹੈ ਜੀ, ਕੋਈ ਬੰਦਾ ਫਾਲਤੂ ਪਤਾ ਹੀ ਲੱਗ ਹੀ ਜਾਂਦਾ ਹੈ ਨਾ, ਬਸ ਉਹ ਗੱਲ ਕਰੀ ਸੀ, ਹੋਰ ਤਾਂ ਕੁਛ ਨਹੀਂ ਹੈ ਜੀ।
ਹੂੰ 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 ਕਿਹਨਾਂ ਮੰਗਾਂ ਨੂੰ ਲੈ ਕੇ ਚੱਲੇ ਹੋ?
ਜਿਵੇਂ ਹੁਣ ਮੈਂ ਪਾਰਲੀਮੈਂਟ 'ਚ ਸੀ ਜੀ, ਹੁਣ ਉਹਨੂੰ ਵੀ ਪਤਾ ਵੀ ਮੈਂ ਕੌਣ ਹੈ, ਫਿਰ ਵੀ ਮੈਨੂੰ ਬੁਲਾਉਣਾ, ਕੋਈ ਬੁਲਾਉਂਦਾ?
ਹਾਂਜੀ ਹਾਂਜੀ। ਹੂੰ ਤਾਂ ਕੀ ਲੱਗਦਾ ਜਿਹੜੀ ਪਾਰਟੀ ਤੁਸੀਂ ਐਲਾਨਣ ਜਾ ਰਹੇ ਹੋ, ਕੀ ਨਾਮ ਕੀ ਹੈ, ਫਾਈਨਲ ਹੋਇਆ ਨਾਮ?
ਕੋਈ ਫਾਈਨਲ ਨਹੀਂ ਹੋਇਆ। ਮੈਂ ਤੁਹਾਨੂੰ ਦੱਸਤੀ ਜੀ ਗੱਲ, ਜੋ ਦਿੱਲੀੋਂ ਆਊਗਾ ਚੋਣ ਕਮਿਸ਼ਨ ਵਾਲੇ ਦੇਣਗੇ, ਉਹ ਨਾਮ ਰੱਖਾਂਗੇ, ਆ ਜਾਊਗਾ ਜੀ।
ਹੂੰ ਹੂੰ 14 ਤੋਂ ਪਹਿਲਾਂ ਆਜੂ? ਅੱਛਾ, ਕਿਸੇ ਹੋਰ ਨੇ ਤਾਂ ਨਹੀਂ ਫਾਈਨਲ ਕਰਨਾ?
ਹਾਂ, ਨਹੀਂ ਜੀ ਨਹੀਂ, ਹੋਰ ਕਿਹਨੇ, ਇਲੈਕਸ਼ਨ ਕਮਿਸ਼ਨ ਨਹੀਂ ਕਰਨਾ ਹੁੰਦਾ ਫਾਈਨਲ।
ਹੂੰ ਹੂੰ
ਉਹ ਤਿੰਨ ਨਾਮ ਦੇਣੇ ਹੁੰਦੇ ਆ ਜੀ, ਤੁਹਾਨੂੰ ਪਤਾ ਸ਼ਾਇਦ ਨਹੀਂ ਪਤਾ, ਇਹ ਨਹੀਂ ਮੈਨੂੰ ਪਤਾ।
ਹਾਂਜੀ, ਇਲੈਕਸ਼ਨ ਕਮਿਸ਼ਨ ਨੇ। ਹਾਂਜੀ।
ਤਿੰਨ ਨਾਮ ਦੇਣੇ ਹੁੰਦੇ ਆ, ਜਿੱਦਾਂ ਆਪਾਂ ਇਲੈਕਸ਼ਨ ਲੜਦੇ ਆ ਸਿੰਬਲ ਵਾਸਤੇ ਤਿੰਨ ਸਿੰਬਲ ਭਰਨੇ ਹੁੰਦੇ ਆ ਨਾ, ਉਵੇਂ ਹੀ ਉੱਥੇ ਵੀ ਤਿੰਨ ਨਾਮ ਦੇਣੇ ਪੈਂਦੇ ਆ।
ਹੂੰ ਹੂੰ ਹੂੰ
ਫਿਰ ਉਹ ਫਾਈਨਲ ਕਰਨਗੇ ਉਹ ਨਾ, ਫਿਰ ਪੂਰਾ ਰਿਕਾਰਡ ਚੈੱਕ ਕਰਦੇ ਆ ਵੀ ਪਹਿਲਾਂ ਤਾਂ ਨਹੀਂ ਕੋਈ ਰਜਿਸਟਰਡ।
ਹੂੰ ਹੂੰ ਕਿਹਨਾਂ ਮੁੱਦਿਆਂ ਤੇ MP ਸਾਹਿਬ ਕਰ ਰਹੇ ਹੋ ਇਹ ਜਿਹੜੀ ਪਾਰਟੀ ਲਾਂਚ ਕਰ ਰਹੇ ਹੋ ਤੁਸੀਂ ਆਪਣੀ?
ਅਸੀਂ ਮੁੱਦੇ ਜੀ ਸਾਡੇ ਆਹੀ ਆ, ਅਧਿਕਾਰਾਂ ਦੀ ਗੱਲ ਕਰਦੇ ਆ ਜੀ।
ਅਨੰਦਪੁਰ ਦੇ ਮਤੇ ਤੇ ਕਹਿ ਲਈਏ?
ਹਾਂ, ਅਨੰਦਪੁਰ ਦੇ ਮਤੇ ਤੇ ਕਹਿ ਲਓ, ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ।
ਹੂੰ ਖੁਦ ਮੁਖਤਿਆਰੀ ਦੀ ਗੱਲ ਕਹਿ ਲਈਏ, ਖੁਦ ਮੁਖਤਿਆਰੀ ਦੀ ਗੱਲ ਕਹਿ ਲਈਏ।
ਹੈਂ, ਹਾਂ, ਖੁਦ ਮੁਖਤਿਆਰੀ ਦੀ ਗੱਲ। ਹੁਣ ਜਿਵੇਂ ਪਾਣੀਆਂ ਦੀ ਗੱਲ ਹੈ ਜੀ, ਪਾਣੀ ਸਾਡੇ ਪੰਜਾਬ ਨੂੰ ਤਾਂ ਪੂਰਾ ਨਹੀਂ ਹੁੰਦਾ, ਇੱਧਰ ਹਰਿਆਣੇ ਨੂੰ ਵੀ ਜਾਈ ਜਾਂਦਾ, ਰਾਜਸਥਾਨ ਨੂੰ ਵੀ ਜਾਈ ਜਾਂਦਾ, ਮਾਲੀਆ ਸਾਨੂੰ ਮਿਲਦਾ ਕੋਈ ਨਹੀਂ, ਠੀਕ ਹੈ ਨਾ।
ਹੂੰ ਹੂੰ
ਅਸੀਂ ਥਰਮਲ ਵਾਸਤੇ ਕੋਲਾ ਲੈਂਦੇ ਹਾਂ, ਉਹਦਾ ਸਾਨੂੰ ਦੇਣਾ ਪੈਂਦਾ ਹੈ।
ਪਰ akalidal ਕਹਿੰਦਾ ਅਸੀਂ ਲੜਾਈ ਤਾਂ ਕਹਿੰਦੇ ਅਸੀਂ ਲੜ ਰਹੇ ਹਾਂ, ਅਸੀਂ ਲੜੀ ਆ ਪਹਿਲਾਂ ਤੋਂ ਲੈ ਕੇ, ਕਹਿੰਦੇ ਗਰਾਊਂਡ ਤਾਂ ਅਸੀਂ ਤਿਆਰ ਕੀਤਾ ਖੁਦ ਮੁਖਤਿਆਰੀ ਦਾ।
ਕਾਹਦੀ ਕਾਹਦੀ ਕਿਹੜੀ ਖੁਦ ਮੁਖਤਿਆਰੀ ਜੀ?
ਕਹਿੰਦੇ
ਉਹਨਾਂ ਨੇ ਅੱਜ ਤੱਕ ਕਦੇ ਗੱਲ ਹੀ ਨਹੀਂ ਕੀਤੀ ਇਹਦੀ।
ਕੀ ਲੱਗਦਾ ਕੀ ਹੈ ਲੋਕਾਂ ਦਾ ਹੰਗਾਰਾ ਕੀ ਹੈ, ਲੋਕਾਂ 'ਚ ਜਾਂਦੇ ਹੋ
ਬਹੁਤ ਉਤਸ਼ਾਹ ਹੈ ਜੀ ਸੰਗਤ 'ਚ, ਬਹੁਤ ਪਿਆਰ ਹੈ, ਬਹੁਤ ਉਤਸ਼ਾਹ ਹੈ।
faridkot ਹਲਕੇ ਦੇ ਵਿੱਚ, ਫਿਰ ਬਾਦਲ ਸਾਹਿਬ ਨੂੰ ਦੱਸ ਸਕਦੇ ਹੋ ਕਿਹੜੇ ਕਿਹੜੇ ਕੰਮ ਕਰਾਤੇ ਤੁਸੀਂ ਨੇ?
ਜੋ ਜੀ ਪਿੰਡਾਂ ਦੇ ਹੁੰਦੇ ਆ ਜੀ ਕੰਮ, ਗਲੀਆਂ, ਨਾਲੀਆਂ, ਲਾਈਟਾਂ, ਜਿੰਮ, ਪਾਣੀ ਦੀਆਂ ਟੈਂਕੀਆਂ, ਸੜਕਾਂ।
ਹੂੰ ਕੀ ਕੀ ਕੰਮ ਜਿਵੇਂ ਕਿ ਕਹਿ ਲਈਏ? ਹੂੰ ਹੂੰ
ਆਪਣੇ ਹੁੰਦੇ ਹੋਏ, ਮੇਰੇ ਹੁੰਦੇ ਹੋਏ ਪ੍ਰਧਾਨ ਮੰਤਰੀ ਦੀਆਂ 250 ਕਰੋੜ ਦੀਆਂ ਸੜਕਾਂ ਪਾਸ ਕਰਾਈਆਂ।
250 ਕਰੋੜ ਦੀਆਂ ਸੜਕਾਂ ਪਾਸ ਕਰਾ ਚੁੱਕੇ ਹੋ।
ਹਾਂ, 250 ਕਰੋੜ ਦੀਆਂ ਮਤਲਬ ਪ੍ਰੋਜੈਕਟ ਆ ਗਿਆ ਸੜਕਾਂ ਦਾ, ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾ ਵਾਲੀਆਂ।
ਹੂੰ ਹੂੰ ਹੂੰ
ਗੇੜੇ ਮਾਰਨੇ ਪੈਂਦੇ ਆ ਜੀ ਉੱਥੇ ਤਾਂ ਹੁੰਦਾ, ਕਿਉਂਕਿ 156 60 ਕਰੋੜ ਦੀ ਤਾਂ ਇੱਕੇ ਵਾਰੀ ਆ ਗਈਆਂ ਸੀ 7 ਸੜਕਾਂ।
ਫਿਰ ਹੁਣ ਆਈ ਜਾਂਦੀਆਂ, ਕਦੇ ਪੁਲ ਆ ਗਿਆ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਹੁਣ ਜਾਂਦੇ ਆ ਜਦੋਂ ਪਾਰਲੀਮੈਂਟ ਵੇਲੇ, ਫਿਰ ਉਦੋਂ ਗੇੜਾ ਮਾਰਨਾ ਪੈਂਦਾ ਜੀ, ਕਰੋ ਜੀ ਸਾਡੇ ਹਲਕੇ ਦਾ। ਉਹਦੇ ਵਿੱਚ ਇਹ ਹੁੰਦਾ ਜੀ ਅਸੀਂ ਦੇ ਦਿੰਦੇ ਆ, ਐਡਵਾਈਸ ਦੇ ਦਿੰਦੇ ਆ ਜੀ ਆਹ ਸੜਕਾਂ ਐ, ਉਹਨਾਂ ਚੋਂ ਸਿਲੈਕਟ ਫਿਰ ਉਹ ਆਪ ਕਰਦੇ ਆ, ਸਿਲੈਕਟ ਉਹ ਆਵਾਜਾਈ ਦੇਖ ਕੇ ਕਰਦੇ ਆ ਕਿਵੇਂ।
amritpalsingh ਦੀ ਰਿਹਾਈ ਨੂੰ ਲੈ ਕੇ ਕੋਈ ਗੱਲ ਚੱਲੀ ਅੱਗੇ, ਵਧੀ ਅੱਗੇ ਕੋਈ ਗੱਲ?
ਪਹਿਲਾਂ ਤਾਂ ਜੀ ਦੇਖੋ ਗੱਲ ਚੱਲੀ ਸੀ ਜਦੋਂ ਰਵਨੀਤ ਬਿੱਟੂ ਵੀ ਬੋਲਦਾ ਸੀ ਜੀ ਬਾਹਰ ਆ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂ ਉਵੇਂ, ਪਰ ਹੁਣ ਕੋਈ ਨਹੀਂ ਮੈਨੂੰ ਗੱਲ ਲੱਗਦੀ।
ਨਹੀਂ ਚੱਲੀ ਕੋਈ ਗੱਲ?
ਨਹੀਂ ਚੱਲੀ।
ਕੋਰਟ ਦੇ ਵਿੱਚ ਤੁਸੀਂ ਲਾਇਆ ਹੋਇਆ ਸੀ, NSA ਵਧਾਇਆ ਸੀ ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਨੂੰ ਕੋਈ ਚਿੱਠੀ ਪੱਤਰ ਲਿਖਿਆ, ਕੁਝ ਮਿਲੇ?
ਮਿਲੇ ਆ ਜੀ ਬਹੁਤ ਵਾਰੀ, ਤੇ ਸਾਰਾ ਕੁਝ ਚੱਲੀ ਜਾਂਦਾ ਹੈ।
ਹਾਂਜੀ।
ਕੋਰਟ ਦੇ ਵਿੱਚ ਬਹੁਤ ਸੀਗਾ ਜੀ, ਸਾਨੂੰ ਤਾਂ ਇੱਕ ਵਾਰੀ ਬਹੁਤ ਉਮੀਦ ਹੋ ਗਈ ਸੀ ਵੀ ਹੁਣ ਆ ਜਾਣਗੇ, ਤੇ ਪਰ ਨਹੀਂ, ਗੱਲ ਨਹੀਂ ਬਣੀ।
ਹੁਣ ਵੀ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ ਹੈ ਵੀ ਰਿਹਾਈ ਹੋਣ ਜਾ ਰਹੀ ਹੈ।
ਹਾਂਜੀ, ਰਿਹਾਈ ਹੋਵੇ ਜੀ ਚੰਗੀ ਗੱਲ ਹੈ, ਆ ਕੇ ਆਪਣਾ ਕੰਮ ਸਾਂਭਣ। ਹਲਕੇ ਦੇ ਲੋਕ ਵੀ ਬਹੁਤ, ਤੁਹਾਨੂੰ ਪਤਾ ਜੀ ਹੁਣ ਜਿਨ੍ਹਾਂ ਨੇ ਜਿਤਾਇਆ ਹੈ, ਕੁਝ ਮੰਗਾਂ ਵੀ ਹੁੰਦੀਆਂ ਲੋਕਾਂ ਦੀਆਂ, ਬਹੁਤ ਕੁਝ ਦੇਖਣਾ ਪੈਂਦਾ।
ਖਾਲਿਸਤਾਨ ਦੀ ਗੱਲ ਕਰੋਗੇ ਕੋਈ, ਤੁਹਾਡੀ ਪਾਰਟੀ ਕਰੂਗੀ? ਕਿਉਂਕਿ simranjitsinghmann ਤੁਹਾਡੇ ਤੇ ਸਵਾਲ ਚੁੱਕ ਰਹੇ ਨੇ, amritpalsingh ਉਹਨਾਂ ਤੇ ਸਵਾਲ ਚੁੱਕ ਰਹੇ ਨੇ। ਉਹ ਕਹਿੰਦੇ ਸੰਤ ਜਰਨੈਲ ਸਿੰਘ ਨੇ ਜਿਹੜੀ ਲੜਾਈ ਚਲਾਈ ਸੀ, ਕਹਿੰਦੇ ਮੈਂ 40 ਸਾਲ ਤੋਂ ਲੜਾਈ ਲੜ ਰਿਹਾ।
ਮੈਂ ਨਾ ਇੱਕ ਗੱਲ ਦੱਸਾਂ ਜੀ ਤੁਹਾਨੂੰ,
ਕਹਿੰਦੇ ਤੁਸੀਂ ਨਵੀਂ ਪਾਰਟੀ ਬਣਾ ਰਹੇ ਹੋ।
ਮੇਰੀ ਗੱਲ ਤਾਂ ਸੁਣੋ, ਜਿਸ ਟਾਈਮ ਇਹ ਜੇਲ੍ਹ 'ਚ ਸੀ, ਬਾਬਾ ਆਪਣੇ ਸੰਤਾਂ ਦੇ ਫਾਦਰ ਸਾਹਿਬ ਗੁਰ
ਬਾਬਾ ਜੋਗਿੰਦਰ ਸਿੰਘ,
ਜੋਗਿੰਦਰ ਸਿੰਘ, ਬਾਬਾ ਜੋਗਿੰਦਰ ਸਿੰਘ ਜੀ ਨੇ ਚੋਣਾਂ 'ਚ ਇਹਦਾ ਵੀ ਪ੍ਰਚਾਰ ਕੀਤਾ, ਸਾਰਾ ਕੀਤਾ, ਕੈਂਡੀਡੇਟ 11 ਜਿਤਾਏ, 11 ਜਿਤਾ ਕੇ ਇਹਨੂੰ ਬਾਹਰ ਕੱਢਿਆ। ਠੀਕ ਹੈ ਜੀ, ਇਹਦਾ ਕੋਈ ਕੁਛ ਕਰਨਾ ਨਹੀਂ ਸੀ ਪਹਿਲਾਂ ਇਲੈਕਸ਼ਨਾਂ ਵਿੱਚ ਸਾਰਾ ਕੁਝ। ਇਹ ਜਦੋਂ ਬਾਹਰ ਆਇਆ ਏ, ਇਹਨੂੰ ਕਮਾਂਡ ਦੇਤੀ ਪੰਜਾਬ ਦੀ ਸਿਆਸਤ ਦੀ ਵੀ ਚਲਾ ਦਿੱਤੀ ਨਾ ਬਾਹਰ ਆਏ ਤੋਂ, ਇਹਨੂੰ 11 MP ਜਿਤਾ ਕੇ ਦਿੱਤੇ। ਮਾਹੌਲ ਪੰਜਾਬ 'ਚ ਬੱਲੇ ਬੱਲੇ ਸੀ ਉਦੋਂ। ਕੀ ਜਿਸ ਟਾਈਮ ਇਹਨੂੰ ਕਮਾਂਡ ਮਿਲੀ ਸੀ ਉਸ ਟਾਈਮ ਪੰਜਾਬ 'ਚ ਕੀ ਸਥਿਤੀ ਸੀ akalidal ਦੀ, ਇਹਦੇ ਵਾਲੇ akalidal ਦੀ, ਤੇ ਅੱਜ ਕੀ ਹੈ? ਇਹਨੇ ਮਤਲਬ ਉਹ ਜਿਹੜੇ 11 ਸੀ ਉਹਨਾਂ ਨੂੰ ਵਧਾ ਕੇ 13 ਤਾਂ ਕੀ ਕਰਨੇ ਸੀ, ਖਤਮ ਹੀ ਕਰਤਾ।
ਇੱਕ ਤੇ ਕੀ ਲੱਗਦਾ ਉਹ
ਹੁਣ ਫੇਰ ਉਸ ਤੋਂ ਬਾਅਦ ਦੇਖੋ ਜੀ 92 ਚ ਇਲੈਕਸ਼ਨ ਆਇਆ, ਜਦੋਂ ਬੇਅੰਤ ਸਿੰਘ ਦੀ ਸਰਕਾਰ ਬਣੀ, ਮਤਲਬ ਗੱਲਾਂ ਨਾ ਕਈ ਐ, ਹੁਣ ਮੈਂ ਕਈ ਹੋਈ ਗੱਲ।
ਉਹ ਕਹਿੰਦੇ ਮੇਰਾ ਤਾਂ ਸਟੈਂਡ ਕਲੀਅਰ ਆ, ਕਹਿੰਦੇ ਮੈਂ ਤਾਂ ਖਾਲਿਸਤਾਨ ਦਾ ਰਾਸ਼ਟਰਪਤੀ ਬਣੂੰਗਾ।
ਫਿਰ ਲੈਣਾ ਸੀ ਜੀ ਖਾਲਿਸਤਾਨ, ਉਦੋਂ ਇਲੈਕਸ਼ਨ ਕਿਉਂ ਬਾਈਕਾਟ ਕੀਤਾ?
ਉਹ ਇਸੇ ਗੱਲ ਤੇ ਤੁਹਾਨੂੰ ਕਹਿ ਰਹੇ ਨੇ, ਕਹਿੰਦੇ ਜੇ ਖਾਲਿਸਤਾਨ ਦੀ ਗੱਲ ਕਰੋਗੇ ਮੈਂ ਨਾਲ ਆ, ਜੇ ਨਹੀਂ ਗੱਲ ਕਰਾਂ।
ਅਸੀਂ ਰੱਖਣਾ ਹੀ ਨਹੀਂ ਜੀ ਨਾਲ, ਅਸੀਂ ਨਹੀਂ ਰੱਖਣਾ ਉਹਨਾਂ ਨੂੰ ਨਾਲ, ਨਾ ਜੀ ਨਾ, ਅਸੀਂ ਨਹੀਂ ਰੱਖਣਾ ਨਾਲ ਨਾ।
ਹਾਂਜੀ, ਰੱਖਣਾ ਨਹੀਂ ਨਾਲ। ਪ੍ਰਧਾਨ ਕੌਣ ਹੋਊ ਪਾਰਟੀ ਦਾ?
ਪ੍ਰਧਾਨ ਕੋਈ ਬਣ ਜੇ ਜੀ, ਬਾਪੂ ਜੀ ਬਣ ਜਾਣ, ਅੰਮ੍ਰਿਤਪਾਲ ਬਣ ਜੇ, ਕੋਈ ਹੋਰ ਬਣ ਜਵੇ।
ਹੂੰ
ਹਾਂ, ਮੈਂ ਤਾਂ ਕਦੇ ਸੋਚਿਆ ਨਹੀਂ ਵੀ ਮੈਂ ਪ੍ਰਧਾਨ ਬਣਨਾ ਜਾਂ ਕੁਛ ਕਰਨਾ।
ਹੂੰ
ਹਾਂ, ਆਪਣਾ ਹੈ ਨਹੀਂ ਜੀ, ਆਪਾਂ ਇਸ ਤੋਂ ਬਾਹਰ ਹੈ।
ਹੂੰ ਪਰ ਜੇ amritpalsingh ਦੇ ਫਾਦਰ ਸਾਹਿਬ ਬਣਦੇ ਨੇ ਤਾਂ akalidal ਵੀ ਸਵਾਲ ਚੱਕ ਰਿਹਾ, ਕਹਿੰਦੇ ਠੀਕ ਹੈ ਸਾਨੂੰ ਕਹਿੰਦੇ ਰਹੇ ਹੋ ਤੁਸੀਂ ਪਰਿਵਾਰਵਾਦ, ਕਹਿੰਦੇ ਇਹ ਵੀ ਪਰਿਵਾਰਵਾਦ ਹੀ ਹੈ।
ਪਰਿਵਾਰਵਾਦ ਕਿਉਂ ਹੈ ਜੀ? ਇਹ ਤਾਂ ਇੰਨੇ ਕਮਾਂਡ ਸਾਂਭਣਗੇ ਜਿੰਨੀ ਦੇਰ ਅੰਮ੍ਰਿਤਪਾਲ ਅੰਦਰ ਹੈ।
ਹੂੰ ਪ੍ਰਧਾਨ ਹੋਰ ਵੀ ਲੱਗ ਸਕਦਾ ਕੋਈ ਤੁਹਾਡੇ ਦੋਹਾਂ ਤੋਂ ਬਿਨਾਂ?
ਨਹੀਂ ਲੱਗ ਸਕਦਾ ਹੈ ਜੀ, ਉਹ ਵਿਚਾਰ ਕਰ ਲਾਂਗੇ, ਕੋਈ ਨਹੀਂ, ਐਸੀ ਗੱਲ ਨਹੀਂ ਹੈ।
ਹੂੰ ਹੂੰ ਹੂੰ
ਪ੍ਰਧਾਨ ਜਦੋਂ ਮਰਜ਼ੀ ਬਦਲ ਦਈਏ ਜੀ, ਉਹਦੇ ਚ ਕੀ ਹੈ।
ਹੂੰ ਜਥੇਬੰਦੀਆਂ ਜਿਹੜੀਆਂ ਪੰਥ ਦੀਆਂ ਨੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਕਿਹੜੀ ਕਿਹੜੀ ਜਥੇਬੰਦੀ ਨਾਲ ਆ ਰਹੀ ਹੈ ਤੁਹਾਡੇ?
ਅਸੀਂ ਜੀ ਪਹਿਲਾਂ ਆਪਣਾ ਐਲਾਨ ਤਾਂ ਕਰਾਂਗੇ ਆਪ,
ਹੂੰ ਐਲਾਨ ਖੁਦ ਕਰ ਰਹੇ ਹੋ।
ਖੁਦ ਕਰਾਂਗੇ। ਉਸ ਤੋਂ ਬਾਅਦ ਜਿਹੜੇ ਸ਼ਖਸ ਵਿੱਚ ਲੈਣੇ ਆ, ਰਲਾਉਣੇ ਆ, ਫਿਰ ਉਹ ਬਹੁਤ ਵਿਚਾਰ ਚਰਚਾ ਕਰਕੇ ਜਿਨ੍ਹਾਂ ਤੇ ਕੋਈ ਇਲਜ਼ਾਮ ਹੈ, ਹਨਾ, ਸੱਚੇ ਸੌਦੇ ਵਾਲੇ ਦੇ ਯਾਰ ਹੋਰ ਤੁਹਾਨੂੰ ਪਤਾ ਹੀ ਹੈ ਬਈ, ਉਹਨਾਂ ਨੂੰ ਛੱਡ ਕੇ ਉਹ ਜਿਹਿਆਂ ਨੂੰ ਬਾਕੀ ਦਰਵਾਜ਼ੇ ਖੁੱਲੇ ਆ,
ਹੂੰ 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 ਹਾਂਜੀ, ਪਰ ਜੇ ਬਾਅਦ ਚ ਉਹ ਕਹਿ ਦੇਣ ਵੀ ਠੀਕ ਹੈ ਸਾਡੇ ਨਾਲ ਪਹਿਲਾਂ ਗੱਲ ਨਹੀਂ ਕੀਤੀ ਤੁਸੀਂ ਨੇ।
ਫਿਰ ਉਹਨਾਂ ਦੀ ਮਰਜ਼ੀ ਜੀ।
ਹੂੰ ਬਾਗੀਆਂ ਤੇ ਦਾਗੀਆਂ।
ਅਸੀਂ ਫੇਰ ਵੀ ਐ ਨਹੀਂ ਕਿਹਾ ਵੀ ਅਸੀਂ ਜਾਵਾਂਗੇ ਉਹਨਾਂ ਕੋਲੇ, ਆ ਸਕਦੇ ਹਾਂ, ਜੇ ਆ ਗਏ ਫਿਰ ਅਸੀਂ ਵਿਚਾਰ ਕਰ ਲਾਂਗੇ, ਹਾਂ ਫਿਰ ਲਾ ਲਾਂਗੇ।
ਹੂੰ ਆ ਸਕਦੇ ਨੇ। ਹੂੰ ਜੇ ਪਹਿਲਾਂ ਗੱਲ ਕਰ ਲੈਂਦੇ ਜ਼ਿਆਦਾ ਮਜ਼ਬੂਤੀ ਨਾ ਹੁੰਦੀ ਕਿਉਂਕਿ।
ਨਹੀਂ ਪਹਿਲਾਂ ਨਹੀਂ ਜੀ, ਜਾਣ ਕੇ ਨਹੀਂ ਅਸੀਂ, ਕਿਉਂਕਿ ਪਹਿਲਾਂ ਨਾ ਫਿਰ ਹਬੜਾ ਦਬੜੀ ਹੋ ਜਾਂਦੀ ਹੈ ਜੀ, ਫਿਰ ਉਹ ਹੋ ਜਾਂਦਾ ਜੀ ਉਹਨੂੰ ਲੈ ਲਿਆ ਮੈਨੂੰ ਨਹੀਂ ਲਿਆ, ਹੈਨਾ, ਬਹੁਤ ਕਿੰਤੂ ਪਰੰਤੂ ਚੱਲ ਪੈਂਦੇ ਆ ਅਸੀਂ, ਫਿਰ ਤਾਂ ਹੀ ਨਹੀਂ ਪਹਿਲਾਂ ਕੀਤਾ, ਅਸੀਂ ਬਾਅਦ ਚ ਹੀ ਕਰਾਂਗੇ।
ਹੂੰ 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 ਤੁਸੀਂ ਬਾਗੀਆਂ ਤੇ ਦਾਗੀਆਂ ਬਾਰੇ ਕਿਹਾ ਹੈ ਵੀ ਨਾ ਤਾਂ ਬਾਗੀਆਂ ਨੂੰ ਲਵਾਂਗੇ ਨਾ ਦਾਗੀਆਂ ਨੂੰ ਲਵਾਂਗੇ।
ਨਹੀਂ ਬਾਗੀਆਂ ਦੇ ਵਿੱਚ ਦੇਖੋ, ਦਾਗੀ ਤਾਂ ਜਿਹੜੇ ਹੈ ਉਹ ਤਾਂ ਹੈ ਹੀ ਹੈ, ਜਿਹੜੇ ਬਾਗੀ ਹੈ, ਬਾਗੀਆਂ ਦਾ ਇਹ ਹੈ ਵੀ ਜਿਹਨਾਂ ਦਾ ਅਕਸ ਸਾਫ਼ ਹੈ।
ਹੂੰ ਹੂੰ ਪ੍ਰੇਮ ਸਿੰਘ ਚੰਦੂਮਾਜਰਾ ਲਾ ਲਈਏ, ਰੱਖੜਾ ਲਾ ਲਈਏ, ਬੀਬੀ ਜਗੀਰ ਕੌਰ ਲਾ ਲਈਏ, ਜੋ ਨਾਲ ਆਉਣ ਜੇ।
ਕੋਈ ਹੋਵੇ ਜੀ, ਹੁਣ ਮਤਲਬ ਕਈ ਗੱਲਾਂ ਅਕਾਲ ਤਖਤ ਸਾਹਿਬ ਤੋਂ ਵੀ ਕਲੀਅਰ ਨਹੀਂ ਹੋਈਆਂ।
ਹੂੰ
ਅਸੀਂ ਜਥੇਦਾਰ ਜੀ ਨੂੰ ਕਈ ਗੱਲਾਂ ਕਹਿਣੀਆਂ ਹੈ ਬਈ ਉਹ ਜਦੋਂ ਕਲੀਅਰ ਹੋ ਗਈਆਂ ਬਈ, ਕਿਉਂਕਿ ਨਾ ਕਈ ਰੋਲ ਹੈ ਵਿੱਚ ਇਹਦੇ ਸੱਚੇ ਸੌਦੇ ਵਾਲੇ ਚ ਕਈ ਰੋਲ ਪਲੇ ਹੋਏ ਹੋਏ ਆ, ਉਹ ਅਕਾਲ ਤਖਤ ਸਾਹਿਬ ਤੋਂ ਹਲੇ ਜਥੇਦਾਰ ਜੀ ਨੇ ਕਲੀਅਰ ਨਹੀਂ ਕੀਤੇ ਵੀ ਉਹ ਕਿਹਨੇ ਕੰਮ ਕੀਤੇ ਸੀ।
ਹੂੰ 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 ਹੂੰ
ਜਦੋਂ ਐਵੇਂ ਤਾਂ ਰੌਲਾ ਤਾਂ ਬਹੁਤ ਪੈਂਦਾ ਜੀ, ਉਹ ਗਿਆ ਸੀ, ਉਹ ਗਿਆ ਸੀ, ਪਰ ਮੈਂ ਚਾਹੁੰਦਾ ਵੀ ਜਦੋਂ ਅਕਾਲ ਤਖਤ ਸਾਹਿਬ ਤੋਂ ਡਿਸਕਲੋਜ਼ ਹੋ ਕੇ ਕਲੀਅਰ ਹੋ ਗਏ, ਫਿਰ ਅਸੀਂ ਮਤਲਬ ਫਿਰ ਦੇਖ ਕੇ ਉਹ ਬੰਦਿਆਂ ਨੂੰ ਛੱਡ ਕੇ ਫਿਰ ਬਾਕੀ ਲੈ ਲਾਂਗੇ।
ਮੰਨ ਲਓ ਜੇ 27 ਦੇ ਵਿੱਚ ਤੁਹਾਡੀ ਸਰਕਾਰ ਬਣ ਜਾਂਦੀ ਆ, ਲੋਕ ਤੁਹਾਨੂੰ ਚੁਣ ਲੈਂਦੇ ਨੇ, ਹੰਗਾਰਾ ਦੇ ਦਿੰਦੇ ਨੇ, ਪਹਿਲਾ ਮਤਾ ਕਿਹੜਾ ਲੈ ਕੇ ਆਉਂਗੇ ਵਿਧਾਨ ਸਭਾ 'ਚ?
ਹਾਂਜੀ, ਪਹਿਲਾ ਮਤਾ ਦੇਖਾਂਗੇ ਜੀ, ਸਿੱਖ ਰਾਜ ਦਾ ਵੀ ਹੋ ਸਕਦਾ ਹੈ।
ਲਿਆ ਸਕਦੇ ਹੋ ਸਿੱਖ ਰਾਜ ਦਾ ਮਤਾ?
ਸਿੱਖ ਰਾਜ ਦਾ ਲਿਆ ਸਕਦੇ।
ਹੋਰ ਕਿਹੜੇ ਕਿਹੜੇ ਮਤੇ ਹੋ ਸਕਦੇ ਨੇ?
ਦੇਖੋ ਜੀ, ਮੈਂ ਸਮਝਦਾ ਵੀ ਜਿਹੜਾ ਸਿੱਖ ਰਾਜ ਦਾ ਮਤਾ ਔਰ ਖਾਲਿਸਤਾਨ 'ਚ ਕੋਈ ਉਹ ਨਹੀਂ ਹੈ। ਅਸੀਂ ਤਾਂ ਸਿੱਖ ਰਾਜ ਹੀ ਚਾਹੁੰਦੇ ਹਾਂ ਜੀ, ਵੀ ਸਿੱਖਾਂ ਦਾ ਰਾਜ ਹੋਵੇ। ਹਾਂ,
ਪਰ ਜਿਹੜਾ ਵੀ ਪੰਜਾਬ ਦੀ
ਤੇ ਇੱਕ ਉਸ ਤੋਂ ਬਾਅਦ ਵੱਧ ਅਧਿਕਾਰਾਂ ਦਾ ਤਾਂ ਜਿਹੜਾ ਦੇਖੋ, ਜਦੋਂ ਪੰਜਾਬ ਦੇ ਵਿੱਚ ਵੱਧ ਅਧਿਕਾਰਾਂ ਦਾ ਉਹ ਅਸੀਂ ਕਾਮਯਾਬ ਹੋ ਗਏ, ਫਿਰ ਸਿੱਖ ਰਾਜ ਹੀ ਆ ਗਿਆ ਜੀ, ਉਹ ਕੀ ਰਹਿ ਗਿਆ ਉਹਦੇ ਵਿੱਚ?
ਪਰ ਜਿਹੜਾ ਵੀ ਚੀਫ ਮਿਨਿਸਟਰ ਦੀ ਕੁਰਸੀ ਤੇ ਬਹਿੰਦਾ ਹੈ, ਕਹਿੰਦੇ ਪਹਿਲਾਂ ਗੱਲਾਂ ਸਾਰੇ ਕਰਦੇ ਨੇ, ਜਦੋਂ ਕੁਰਸੀ ਮਿਲ ਜਾਂਦੀ ਆ ਉਦੋਂ ਬਦਲ ਜਾਂਦੇ ਨੇ ਸਾਰੇ।
ਹਾਂ, ਨਹੀਂ, ਐਸੀ ਤਾਂ ਜੀ ਕੋਈ ਗੱਲ ਨਹੀਂ ਹੈ। ਬਾਕੀ ਇਹਨਾਂ ਦਾ ਸਾਡੇ ਬਾਰੇ ਅਸੀਂ ਸਾਡਾ ਤਾਂ ਐਸੀ ਕੋਈ ਗੱਲ ਨਹੀਂ ਹੈ ਜੀ, ਜੋ ਕਵਾਂਗੇ ਕਰਾਂਗੇ।
ਸੀਐਮ ਹਮੇਸ਼ਾ ਸਿੱਖ ਹੀ ਰਿਹਾ ਪੰਜਾਬ ਦਾ, ਤਾਂ ਸਾਰੇ ਕਲੇਮ ਕਰਦੇ ਨੇ ਵੀ ਅਸੀਂ ਸਿੱਖ ਰਹੇ ਹਾਂ, ਭਾਵੇਂ ਬਾਦਲਾਂ ਦੀ ਗੱਲ ਕਰ ਲਈਏ, ਕੈਪਟਨ ਦੀ ਗੱਲ ਕਰ ਲਈਏ,
ਹੁਣ ਨਹੀਂ, ਉਹ ਸਿੱਖ ਦੂਜੇ ਤਰ੍ਹਾਂ ਦੇ ਰਹੇ ਆ ਨਾ ਜੀ, ਉਹ ਚੀਜ਼ ਨਹੀਂ ਨਾ ਹੈ।
ਮੁੱਖ ਮੰਤਰੀ bhagwantmann ਦੀ ਗੱਲ ਕਰ ਲਈਏ। ਹੁਣ
ਹੁਣ ਇਹਨਾਂ ਬਹੁਤ ਰੌਲਾ ਪਾਇਆ ਸੀ ਜੀ ਬਈ ਮੈਂ ਨਸ਼ੇ ਬੰਦ ਕਰਾ ਦੂੰਗਾ, ਇਹ ਤੋਂ ਤਾਂ ਨਸ਼ੇ ਹੀ ਨਹੀਂ ਬੰਦ ਹੋਏ, ਬਾਕੀ ਤਾਂ ਗੱਲਾਂ ਬਹੁਤ ਦੂਰ ਦੀਆਂ ਹੈ। ਸਮਝ ਗਏ ਨਾ ਗੱਲ? ਇਹ ਤੋਂ ਤਾਂ ਨਸ਼ੇ ਹੀ ਨਹੀਂ ਬੰਦ ਹੋਏ, ਚਿੱਟਾ ਹੀ ਨਹੀਂ ਬੰਦ ਹੋਇਆ। ਇਹ ਕਹਿੰਦੇ ਸੀ ਅਸੀਂ 24 ਘੰਟਿਆਂ 'ਚ ਸਜ਼ਾ ਦੇ ਦਾਂਗੇ ਮਹਾਰਾਜ ਦੇ ਦੋਸ਼ੀਆਂ ਨੂੰ, ਇਹਨਾਂ ਤੋਂ ਤਾਂ ਉਹ ਵੀ ਨਹੀਂ ਦੇ ਹੋਏ।
akalidal ਕਹਿੰਦਾ ਰਿਹਾ ਤੁਹਾਡੇ ਤੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਤੇ, ਕਹਿੰਦੇ ਏਜੰਸੀਆਂ ਦੇ ਬੰਦੇ ਹੋ ਤੁਸੀਂ, ਏਜੰਸੀਆਂ ਨੇ ਪਲਾਂਟ ਕੀਤਾ ਕਹਿੰਦੇ ਤੁਹਾਨੂੰ। ਕਿਹੜੀ ਏਜੰਸੀ ਨੇ ਪਲਾਂਟ ਕੀਤਾ ਇਹ ਦੱਸ ਦਿਓ।
ਜੇ ਨਾ ਮੈਨੂੰ ਜੇ ਦੇਖੋ, ਮੈਂ ਆਪਣੀ ਗੱਲ ਕਰਦਾ।
ਹਾਂਜੀ।
ਪਹਿਲਾਂ ਜੇ ਇਹ ਸਾਬਿਤ ਕਰ ਦਵੇ ਨਾ, ਮੈਂ MP ਦੇ ਵੀ ਅਹੁਦੇ ਤੋਂ ਅਸਤੀਫਾ ਦੇ ਕੇ ਘਰੇ ਹੀ ਬਹਿ ਜਾਊਂਗਾ।
ਪਰ ਉਹ ਕਹਿੰਦੇ ਕਿਉਂ ਨੇ? ਕਹਿੰਦੇ ਹਵਾ।
ਕਿਹੜੀਆਂ ਮੈਨੂੰ ਮੈਂ ਨਾ ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਲੋਕਾਂ ਤੋਂ ਨਾ ਬਹੁਤ ਸੁਣਦਾ ਸ਼ੁਰੂ ਤੋਂ ਏਜੰਸੀਆਂ ਏਜੰਸੀਆਂ ਏਜੰਸੀਆਂ। ਮੈਂ 12-13 ਸਾਲ ਦਾ ਦੇਖਦਾ ਹਾਂ ਏਜੰਸੀਆਂ ਦਾ, ਉਦੋਂ ਵੀ ਏਜੰਸੀਆਂ ਦੇ ਬੰਦੇ, ਮੈਨੂੰ ਸਮਝ ਨਹੀਂ ਆਉਂਦੀ ਵੀ ਕਹਿੰਦੇ ਜੀ ਉਹ ਤਾਂ ਪੈਸੇ ਬਹੁਤ ਦਿੰਦੇ ਆ, ਇਹ ਹੁੰਦਾ ਉਹ ਹੁੰਦਾ, ਕਿਹੜੇ ਏਜੰਸੀਆਂ ਦੇ ਬੰਦੇ?
ਪਤਾ।
ਸਾਡੇ ਕੋਲ ਤਾਂ ਅਜੇ ਤੱਕ ਕੋਈ ਆਇਆ ਨਹੀਂ। ਏਜੰਸੀਆਂ ਦੇ ਉਹ ਹੁੰਦੇ ਆ ਜਿਵੇਂ ਮਤਲਬ ਸਮਝ ਨਹੀਂ ਆਉਂਦੀ ਜੀ ਸਾਨੂੰ ਤਾਂ ਕੌਣ ਹੈ, ਕੌਣ ਕਿਹੜੇ ਲੀਡਰ ਪੈਸੇ ਦਿੰਦੇ ਆ, ਕੌਣ ਦਿੰਦਾ ਹੈ, ਕੀ ਗੱਲ ਹੈ।
ਪਰ ਉਹ ਕਹਿੰਦੇ ਜਿਹੜੀਆਂ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਕਹਿੰਦੇ ਜਿਮਨੀ ਚੋਣਾਂ ਦੇ ਵਿੱਚ akalidal ਨੇ ਬਾਈਕਾਟ ਕੀਤਾ, ਕਹਿੰਦੇ ਤੁਸੀਂ ਵੀ ਚੋਣਾਂ ਨਹੀਂ ਲੜੀਆਂ। sukhbirbadal ਕਹਿੰਦੇ, ਕਹਿੰਦੇ ਹੁਣ ਅਸੀਂ ਮਾਘੀ ਕਾਨਫਰੰਸ ਕਰਨੀ ਹੈ ਤੇ ਹੁਣ ਤੁਸੀਂ ਬਰਾਬਰ akalidal ਦੇ ਸਾਰਾ ਕੁਝ ਕਰ ਰਹੇ ਹੋ।
ਹਾਂ ਹਾਂ
ਕਹਿੰਦੇ ਤੁਸੀਂ ਸਿਰਫ akalidal ਨੂੰ ਸੱਟ ਮਾਰਨ ਵਾਸਤੇ ਜਾਂ ਜਿਹੜਾ ਖਲਾਅ ਪਿਆ ਹੋਇਆ ਉਹ ਕੈਪਚਰ ਕਰਨ ਵਾਸਤੇ ਕਰ ਰਹੇ ਹੋ।
ਬਾਈ ਜੀ, ਇਹਨਾਂ ਨੇ ਬਾਈਕਾਟ ਕੀਤਾ ਸੀ ਇਲੈਕਸ਼ਨਾਂ ਦਾ, ਉਹ ਤਾਂ ਅਸੀਂ ਉਹਦਾ ਮਾਘੀ ਦੀ ਕਾਨਫਰੰਸ ਦਾ, ਉਹ ਤਾਂ ਜਦੋਂ ਅਸੀਂ ਅਨਾਉਂਸ ਕਰਤਾ ਫਿਰ ਇਹਨਾਂ ਨੂੰ ਹੋ ਗਈ ਨਹੀਂ ਵੀ ਅਸੀਂ, ਇਹ ਤਾਂ ਇਹਨਾਂ ਦੀ ਮਾਨਸਿਕਤਾ ਤਾਂ ਐਸੀ ਹੈ।
ਹੂੰ ਹੂੰ
ਇਹ ਤਾਂ ਜਿਹੜੀ ਸੰਗਤ ਨੂੰ ਅਪੀਲ ਕਰਦੇ ਆ, ਕਹਿੰਦੇ ਜੀ ਮੱਥਾ ਟੇਕਣ ਨਾ ਜਾਇਓ ਸ਼ਹੀਦਾਂ ਦੇ, ਸਾਡੀ ਕਾਨਫਰੰਸ ਚ ਆਇਓ।
ਹੂੰ ਉਹ ਕਹਿੰਦੇ ਪਹਿਲਾਂ ਕਾਨਫਰੰਸ 'ਚ ਆ ਜਿਓ, ਕਹਿੰਦੇ ਦਿਖਾਵਾ ਨਾ ਕਰਿਓ, ਕਹਿੰਦੇ ਬਾਅਦ 'ਚ ਜਾਇਓ ਗੁਰਦੁਆਰੇ।
ਹਾਂ, ਦਿਖਾਵਾ ਹੁੰਦਾ ਜੀ ਮੱਥਾ ਟੇਕਣਾ?
ਹੂੰ
ਕਿਸ ਗੱਲ ਦਾ ਦਿਖਾਵਾ ਜੀ ਮੱਥਾ ਟੇਕਣਾ?
ਹੂੰ
ਸ਼ਹੀਦਾਂ ਦੀ ਧਰਤੀ ਹੈ, ਦਿਖਾਵਾ ਕਾਹਦਾ ਦੱਸੋ? ਇਹ ਤਾਂ ਕਹਿੰਦੇ ਲੋਕਾਂ ਨੂੰ, ਸੰਗਤ ਨੂੰ ਵੀ ਮੱਥਾ ਵੀ ਨਾ ਟੇਕਿਓ। ਇਹਨਾਂ ਦੀ ਮਾਨਸਿਕਤਾ ਹੀ ਹੋਰ ਤਰ੍ਹਾਂ ਦੀ ਹੈ ਜੀ। ਇਹਨਾਂ ਨੂੰ ਸਿਰਫ ਰਾਜ ਚਾਹੀਦਾ ਹੈ, ਜਿਹੜੀ ਮਰਜ਼ੀ ਸ਼ਰਤਾਂ ਤੇ ਮਿਲ ਜਾਵੇ।
ਤੁਸੀਂ ਕਹਿੰਦੇ ਹੋ ਸਾਨੂੰ ਦੇਖ ਕੇ ਉਹਨਾਂ ਨੇ ਕਾਨਫਰੰਸ ਰੱਖਤੀ, ਪਹਿਲਾਂ ਨਹੀਂ ਸੀ ਰੱਖਣੀ।
ਨਹੀਂ ਰੱਖੀ ਸੀ।
ਉਹ ਕਹਿੰਦੇ ਸਾਨੂੰ ਦੇਖ ਕੇ ਇਹਨਾਂ ਨੇ akalidal ਰੱਖ ਲਿਆ, ਨਵਾਂ ਬਣਾਉਣ ਲੱਗੇ ਹੋ।
akalidal ਹੀ ਰੱਖਾਂਗੇ ਜੀ, akalidal ਹੀ। akalidal ਇਕੱਲਾ ਅਸੀਂ ਥੋੜੀ ਰੱਖਿਆ ਹੈ।
ਹੂੰ
ਜਿਹੜੀ ਸਿੱਖਾਂ ਦੀ ਜਮਾਤ ਹੈ akalidal, ਕੋਈ ਇਹਨਾਂ ਨੇ ਨਾਮ ਥੋੜੀ ਰੱਖਿਆ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਨਾਮ ਰੱਖਿਆ ਸੀ akalidal।
ਹੂੰ ਹੂੰ akalidal ਤਾਂ ਪਹਿਲਾਂ ਤੋਂ ਸੀ।
akalidal ਤਾਂ ਸਿੱਖਾਂ ਦੀ ਜਮਾਤ ਹੈ।
ਪਰ ਅਗਵਾਨ ਉਹਨਾਂ ਨੇ ਤਾਂ ਇਹ ਵੀ ਕਹਿਤਾ ਵੀ ਠੀਕ ਹੈ ਇਕੱਠੇ ਹੋ ਜਾਓ ਸਾਰੇ ਜੇ ਪੰਜਾਬ ਬਚਾਉਣਾ ਹੈ, ਉਹਦੇ ਵਿੱਚ ਬਾਦਲ ਆ ਸਕਦੇ ਨੇ ਜੇ ਇਕੱਠੇ ਹੋਣ ਦੀ ਗੱਲ ਹੋਵੇ ਮੰਨ ਲਓ।
ਮੈਂ ਇੱਕ ਗੱਲ ਦੱਸੋ ਜੀ, ਮੈਂ ਕਿਵੇਂ ਉਸ ਬੰਦੇ ਨਾਲ ਬਹਿ ਸਕਦਾ ਜਿਹਨੇ ਮਹਾਰਾਜ ਦੀ ਬੇਅਦਬੀ ਕੀਤੀ ਹੋਵੇ? ਤੁਸੀਂ ਸੋਚ ਸਕਦੇ ਹੋ ਵੀ ਮੈਂ ਬਹਿ ਜਾਊਂਗਾ?
ਪਰ ਉਹ ਕਹਿੰਦੇ ਮੈਂ ਨਹੀਂ ਕੀਤਾ, ਕਹਿੰਦੇ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ। ਹੁਣ ਉਹਨਾਂ ਦਾ ਬਿਆਨ ਆਇਆ, ਤੁਸੀਂ ਸੁਣਿਆ ਹੋਣਾ, ਉਹ ਕਹਿੰਦੇ ਮੈਂ ਹੈ ਹੀ ਨਹੀਂ ਸੀ ਇੱਥੇ ਜਦੋਂ ਸਾਰਾ ਕੁਝ ਹੋਇਆ।
ਇਹ ਜੀ ਆਪ ਥੋੜੀ ਜਾ ਕੇ ਕਰਦੇ ਆ, ਤਾਂ ਫੋਨ ਤੇ ਕਰਾਉਨੇ ਆ।
ਹੂੰ
ਇਹ ਕੋਈ ਆਪ ਜਾ ਕੇ ਕਰਦੇ ਹੁੰਦੇ ਆ?
ਹੂੰ
ਇਹ ਤਾਂ ਫੋਨ ਤੇ ਕਰਾਉਨੇ ਆ ਜਾ ਕੇ, ਯਾਰ ਕੰਮ ਕਰਦੇ ਆ, ਇਹ ਕਰਦੇ, ਉਹ ਕਰਦੇ।
ਹੂੰ ਉਹ ਕਹਿੰਦੇ ਜੇ ਸਿੱਧ ਤਾਂ ਹੋ ਜਾਂਦਾ, ਕਹਿੰਦੇ ਜੁਡੀਸ਼ਰੀ ਸੀ, ਸਾਰਾ ਕੁਝ ਸੀ, ਕਹਿੰਦੇ ਸਿੱਧ ਹੋ ਜਾਂਦਾ ਜੇ ਕੀਤਾ ਹੁੰਦਾ।
ਬਾਈ ਜੀ ਤੁਸੀਂ ਜਦੋਂ ਅਕਾਲ ਤਖਤ ਸਾਹਿਬ ਦੇ ਅੱਗੇ ਮੰਨ ਗਿਆ, ਸਾਨੂੰ ਕਿਸੇ ਜੁਡੀਸ਼ਰੀ ਦੀ ਲੋੜ ਨਹੀਂ ਹੈ, ਸਾਨੂੰ ਸਜ਼ਾ ਦੇਣ ਦੀ ਵੀ ਲੋੜ ਨਹੀਂ ਹੈ ਵੀ ਉਹਨੂੰ ਕੋਈ ਹੋਰ ਸਜ਼ਾ ਦਵੇ, ਕੋਈ ਸੰਗਤ ਨੇ ਸਜ਼ਾ ਦੇਤੀ, ਬਸ ਆ ਦੇਖ ਲਿਓ ਹੁਣ।
ਹੂੰ ਤੁਹਾਡੀ ਪਾਰਟੀ ਅਕਾਲ ਤਖਤ ਤੋਂ ਚੱਲੂ?
ਹਾਂ ਬਿਲਕੁਲ, ਅਸੀਂ ਉਹਨੂੰ ਮਤਲਬ ਸਾਡੇ ਲਈ ਤਾਂ ਸਭ ਤੋਂ ਅਕਾਲ ਤਖਤ ਹੀ ਹੈ ਜੀ ਸਭ ਕੁਝ।
ਹੂੰ
ਹਾਂ, ਸਾਡੇ ਤਾਂ ਕੁਰਬਾਨੀ ਦੇਤੀ ਫਾਦਰ ਸਾਹਿਬ ਨੇ, ਸਾਰਾ ਕੁਝ ਕਰ ਲਿਆ ਜੀ।
ਹੂੰ
ਹਾਂ, ਅਸੀਂ ਉਹਨਾਂ ਨੂੰ ਕਿਵੇਂ ਪਿੱਠ ਦਿਖਾ ਸਕਦਾ ਮੈਂ?
ਅਕਾਲ ਤਖਤ ਸਾਹਿਬ ਤੋਂ ਚੱਲੂ ਪਾਰਟੀ ਤੁਹਾਡੀ, ਪਹਿਲਾਂ ਸਮਰਪਿਤ ਹੋ ਅਕਾਲ ਤਖਤ ਨੂੰ।
ਹਾਂ ਹਾਂ ਬਿਲਕੁਲ ਜੀ।
ਹੂੰ
ਸਾਡੇ ਮਾਤਾ ਜੀ ਨੇ ਵੀ, ਅਸੀਂ ਤਾਂ ਮਤਲਬ ਇਕੱਲੇ ਇਹ ਨਾ ਕਹੋ ਵੀ ਤੁਸੀਂ ਵੀ ਸਾਡੇ ਫਾਦਰ ਸਾਹਿਬ ਨੇ ਕੁਰਬਾਨੀ ਕੀਤੀ, ਸਾਡੇ ਮਾਤਾ ਜੀ ਨੇ ਵੀ ਬਹੁਤ ਸੰਘਰਸ਼ ਕੀਤਾ।
ਹੂੰ ਹੂੰ
ਬਹੁਤ ਮੈਂ ਕਹਿੰਦਾ ਜੀ, ਅਸੀਂ ਉਹਨਾਂ ਦੇ ਜਿਉਂਦੇ ਜੀ ਵੀ ਜਿਹੜੇ ਹਾਲਾਤ 'ਚ ਰਹੇ ਆ ਸਾਨੂੰ ਪਤਾ। ਐ ਹੁੰਦਾ ਸੀ ਯਾਰ ਵੀ ਮਾਤਾ ਚਲੇਗੀ ਉੱਥੇ ਮੁਕਾਬਲਿਆਂ 'ਚ ਚਲੇਗੀ, ਸੰਸਕਾਰ ਕਰਦੇ ਆ ਮੁੰਡਿਆਂ ਦੇ, ਉਹਨਾਂ ਨੂੰ ਉੱਥੋਂ ਚੱਕ ਕੇ ਘਰਦਿਆਂ ਨੂੰ ਦੇਣੇ, ਐਡੇ ਐਡੇ ਪੁਲਿਸ ਵਾਲਿਆਂ ਦੇ ਮਤਲਬ ਨਾਕੇ ਲੱਗੇ ਆ, ਉਹ ਹੋਈ ਹੋਈ ਹੈ ਬਹੁਤ।
ਜਿਹੜੇ ਪੁਲਿਸ ਵਾਲੇ ਤੁਸੀਂ ਕਹਿੰਦੇ ਹੋ ਉਸ ਵੇਲੇ ਸੀ, ਕੋਈ ਮਿਲਿਆ ਉਸ ਤੋਂ ਬਾਅਦ? ਜਾਣਦੇ ਹੋ ਕੋਈ?
ਸਾਨੂੰ ਕਾਹਦੇ ਵਾਸਤੇ ਮਿਲਣਾ ਜੀ?
ਵੈਸੇ ਜਿਵੇਂ ਹੁਣ MP ਬਣ ਗਏ ਹੋ, ਕੋਈ ਕਹਿ ਸਕਦਾ, ਕੋਈ ਦੱਸ ਸਕਦਾ ਵੀ ਠੀਕ ਕੋਈ ਮਿਲਿਆ ਕੋਈ ਪੁਲਿਸ ਵਾਲਾ ਉਸ ਵੇਲੇ ਦਾ?
ਕੀ ਨਹੀਂ, ਮੈਨੂੰ 36 ਸਾਲ ਹੋ ਗਏ ਜੀ, ਰਿਟਾਇਰ ਹੋ ਗਏ ਹੋਣੇ, ਹੁਣ ਕਿਹੜਾ ਰਿਹਾ ਹੁਣ।
ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸੰਗਤ ਨੂੰ ਇਹ ਕਹਿਣਾ ਚਾਹੂੰਗਾ ਵੀ ਜੋ ਮਤਲਬ ਮੌਕਾ ਦਿਓ ਇੱਕ, ਬਈ ਜਿਹੜੇ ਮਹਾਰਾਜ ਦੀ ਬੇਅਦਬੀ ਕਰ ਸਕਦੇ ਆ ਤੇ ਉਹਨਾਂ ਨਾਲ ਤਾਂ ਕੋਈ ਵਿਸ਼ਵਾਸ ਕਰਕੇ ਨਾਲ ਚੱਲ ਕੇ ਕੋਈ ਫਾਇਦਾ ਨਹੀਂ।
ਜੀ, ਤਾਂ ਸਮਾਂ ਦੇਣ ਲਈ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ MP Sarabjit Singh, Faridkot ਤੋਂ MP ਨੇ ਜਿਹੜੇ, ਤੇ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਪਾਰਟੀ ਹੈ ਜਿਹੜੀ ਕੰਮ ਕਰੂਗੀ ਤੇ ਕੀ ਨਾਮ ਹੋਊਗਾ ਪਾਰਟੀ, ਜਾਂ ਸਾਰੀਆਂ ਗੱਲਾਂ ਜਿਹੜੀਆਂ ਪੁੱਛਣ ਦੀਆਂ ਸਾਨੂੰ ਲੱਗਦਾ ਸੀ ਪੁੱਛਣ ਦੀ ਲੋੜ ਆ, ਉਹ ਪੁੱਛੀਆਂ ਨੇ। ਤੇ ਇਹ ਐਪੀਸੋਡ ਤੁਹਾਨੂੰ ਕਿਵੇਂ ਲੱਗਿਆ ਇਹ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਆਪਣੀ ਰਾਏ ਤੁਸੀਂ ਦੇ ਸਕਦੇ ਹੋ ਤੇ ਜੁੜੇ ਰਹੋ untold punjab ਦੇ ਨਾਲ।